K P A T V Khalsa Panth America ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਸੁਖਦੀਪ ਕੌਰ ਧਾਲੀਵਾਲ। ਅੱਜ ਅਸੀਂ ਬਹੁਤ ਹੀ ਮਹਾਨ ਸ਼ਖਸੀਅਤ ਨਾਲ ਜੋ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਗੁਰਮੁਖ ਪਿਆਰਿਆਂ ਦੇ ਨਾਲ, ਤੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਨਾਮ ਪੁੱਛਾਂਗੇ। ਸਾਡੇ ਨਾਲ ਅਮਰੀਕਾ ਤੋਂ ਗੁਰਮੁਖ ਪਿਆਰੇ ਜੁੜੇ ਨੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਸਾਰੇ ਸੁਣਨ ਵਾਲਿਆਂ ਨੂੰ ਵੀ, ਸਰੋਤਿਆਂ ਨੂੰ ਵੀ ਫਤਿਹ ਬੁਲਾਉਣਾ, ਖਾਲਸਾ ਜੀ ਫਤਿਹ।
ਅਹ ਜੀ ਬਾਬਾ ਜੀ, ਤੁਹਾਡਾ ਵੀ ਸਾਡੇ ਅਮਰੀਕਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੋ ਬਾਬਾ ਜੀ, ਸਭ ਤੋਂ ਪਹਿਲਾਂ ਆਪਾਂ ਸੰਗਤਾਂ ਨੂੰ ਤੁਹਾਡੇ ਨਾਮ ਤੋਂ ਰੂਬਰੂ ਕਰਾਵਾਂਗੇ। ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਦੱਸ ਦਵਾਂ ਜੀ, ਗੁਰ ਗੁਰਪਾਲ ਸਿੰਘ ਹੰਸਰਾਜ।
ਜੀ ਜੀ। ਤੇ ਤੁਸੀਂ ਬਾਬਾ ਜੀ ਕਿੰਨੇ ਸਮੇਂ ਤੋਂ ਜੋ ਅਮਰੀਕਾ ਦੇ ਵਿੱਚ ਰਹਿ ਰਹੇ ਹੋ?
ਹਾਂਜੀ, ਮੈਂ ਤੇਈ ਸਾਲ ਤੋਂ ਹਾਂ ਜੀ, ਪਿਛਲੇ ਤੇਈ ਸਾਲ ਤੋਂ।
ਤੇਈ ਸਾਲ ਤੋਂ, ਵਾਹਿਗੁਰੂ ਜੀ। ਤੇ ਬਾਬਾ ਜੀ ਤੁਸੀਂ ਅਹ, ਅਹ, ਇਸ ਟਾਈਮ ਕੀ ਕੀ ਕਰਦੇ ਹੋ? ਗੁਰੂ ਗੁਰ ਗੁਰਸਿੱਖੀ ਜੀਵਨ ਦੇ ਨਾਲ ਤੁਸੀਂ ਜੁੜੇ ਹੋ, ਕਿੰਨੇ ਟਾਈਮ ਤੋਂ ਜੁੜੇ ਹੋ?
ਹਾਂਜੀ, ਮੈਂ ਨਾ ਜੀ ਗੁਰਦੁਆਰਾ ਇੱਥੇ ਅਮਰੀਕਾ ਦਾ ਯਾਨੀ ਕਿ ਨਾ ਸਭ ਤੋਂ ਵੱਡਾ ਗੁਰੂ ਘਰ ਹੈ ਗੁਰਦੁਆਰਾ ਫਰੀਮੌਂਟ ਕੈਲੀਫੋਰਨੀਆ, ਤੇ ਦਾਸ ਉਹਦਾ ਦੋ ਵਾਰੀ ਇਲੈਕਟਡ ਮੈਂਬਰ ਹੈ ਜੀ ਪੰਜਾਂ ਸਿੰਘਾਂ ਦੇ ਵਿੱਚ, ਦੋ ਹਜ਼ਾਰ ਦਸ ਤੋਂ ਬਾਰਾਂ, ਬਾਰਾਂ ਤੋਂ ਚੌਦਾਂ।
ਜੀ ਜੀ।
ਤੇ ਇਸ ਮੌਕੇ ਦਾਸ ਉਹਨਾਂ ਦੇ ਕੋਰ ਕਮੇਟੀ ਦਾ ਮੈਂਬਰ, ਜਿਹੜੇ ਬਾਰਾਂ ਤੇਰਾਂ ਬੰਦੇ ਨੇ ਕੋਰ ਕਮੇਟੀ ਚ, ਜਿਹੜੇ ਦੇ making decisions actually for the Gurdwara Sahib, ਉਹਦੇ ਚ ਦਾਸ ਸੀ।
ਜੀ ਜੀ ਜੀ। ਸੋ ਬਾਬਾ ਜੀ, ਅੱਜ ਜੋ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ, ਇਹ ਧੁੰਦੇ ਤੇ ਮੱਕੜ ਨੂੰ ਲੈ ਕੇ ਜਿਹੜਾ ਸਾਡਾ ਵਿਸ਼ਾ ਆ, ਤੁਹਾਡੇ ਨਾਲ ਉਹਨਾਂ ਦੇ ਬਾਰੇ ਜੋ ਗੱਲਬਾਤ ਸ਼ੁਰੂ ਕਰਨੀ ਆ। ਸਾਡਾ ਜਿਹੜਾ ਪਹਿਲਾ ਸਵਾਲ ਹੈ ਕਿ ਧੁੰਦੇ ਨੇ ਮੱਕੜ ਦੀ ਇੰਟਰਵਿਊ ਵਿੱਚ ਇੱਕ ਵੀ ਆਪਣੀ ਗਲਤੀ ਕਿਉਂ ਨਹੀਂ ਮੰਨੀ? ਇਹ ਸਾਡਾ ਪਹਿਲਾ ਸਵਾਲ ਹੈ ਤੁਹਾਨੂੰ।
ਹਾਂਜੀ, ਮੇਰੇ ਹਿਸਾਬ ਨਾਲ ਮੈਂ ਸੁਣੀ ਸੀ, ਮੈਂ ਦੋ ਵਾਰੀ ਸੁਣੀ ਹੈ ਜੀ।
ਜੀ।
ਮੇਰੇ ਹਿਸਾਬ ਨਾਲ ਤਾਂ ਜੀ ਉਹ ਪਲੈਨਡ ਇੰਟਰਵਿਊ ਸੀਗੀ, ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਇਹ ਵੀ ਜਿੰਨੇ ਇੰਟਰਵਿਊ ਦੇ ਰਿਹਾ ਧੁੰਦਾ, ਪੈਸੇ ਦੇ ਕੇ ਕਿਸੇ ਨੂੰ ਗ੍ਰਾਹਕ ਕਰਕੇ ਲੈ ਰਿਹਾ ਵਾ, ਇਹ ਚੀਜ਼ ਹੋ ਰਹੀ ਆ ਪੰਜਾਬ, ਕਿਉਂਕਿ ਜੇ ਤੁਸੀਂ ਮੱਕੜ ਦੀ ਇੰਟਰਵਿਊ ਦੇਖੋ, ਮੱਕੜ ਨੂੰ ਤਾਂ ਕੋਈ ਬੁਲਾਉਂਦਾ ਜੀ, ਕੋਈ ਹੋਰ ਕੋਈ ਆਪਣੇ ਜਿਹੜੇ ਸਿੱਖੀ ਚੈਨਲ ਹੈ ਉਹ ਜ਼ਿਆਦਾ ਕੋਈ ਸੱਦਦੇ ਨਹੀਂ ਉਹ।
ਜੀ। ਜੀ ਜੀ ਜੀ।
ਤੇ ਉਹਨੇ ਜਾਣੀ ਕਿ ਪਲੈਨਡ ਇੰਟਰਵਿਊ ਸੀਗੀ ਜੀ, ਉਹਨੇ ਸਾਰਾ ਕੁਛ ਉਹੀ ਗੱਲਾਂ ਪੁੱਛੀ ਜਾਂਦਾ, ਉਹ ਗੱਲ ਉਹ ਕੋਈ ਨਾ। ਮੈਂ ਤਾਂ ਲਿਖਿਆ ਸੀ ਜੀ, ਮੈਂ ਕਿਸੇ ਵਿਦਵਾਨ ਨੂੰ ਲੈ ਕੇ ਆਓ, ਫੇਰ ਹੀ ਹੁੰਦਾ ਨਾ ਜੀ ਫਾਇਦਾ ਵੀ ਗੱਲ ਦਾ। ਹੁਣ ਵੀ ਮੈਨੂੰ ਤਾਂ ਠੀਕ ਦੱਸੋ ਜੀ।
ਜੀ ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ। ਸੋ ਇਹ ਇੱਕ ਇਹ ਸਵਾਲ ਆ ਸਾਡਾ ਵੀ ਧੁੰਦਾ ਰੱਬੀ ਸ਼ਕਤੀ ਤੋਂ ਕਿਉਂ ਮੁਨਕਰ ਹੈ?
ਹਾਂਜੀ, ਬੇਨਤੀ ਹੈ, ਮੇਰੇ ਕੋਲ ਸਾਰੇ ਹੀ ਸੁਣ ਲਓ ਜੀ ਤੁਸੀਂ, ਮੈਂ ਹੁਣ ਤੁਹਾਨੂੰ ਬੇਨਤੀ ਕਰਦਾ ਸੀ, ਹੁਣ ਸੁਣਿਓ।
ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਬੰਦੇ ਜਿਹੜੇ ਆ, ਇਹ ਪਹਿਲਾਂ ਤਾਂ ਇਹ ਕਹਿੰਦੇ ਸੀ ਅਸੀਂ ਦਸਮ ਗੁਰੂ ਸਾਹਿਬ ਦੇ ਗ੍ਰੰਥ ਨੂੰ ਨਹੀਂ ਮੰਨਦੇ, ਦਸਮ ਪਾਤਸ਼ਾਹ ਦੇ ਗ੍ਰੰਥ ਨਹੀਂ ਮੰਨਦੇ।
ਜੀ।
ਇੱਕ ਪਾਸੇ ਇਹ ਕਹਿੰਦੇ ਆ ਵੀ ਅਸੀਂ ਸਿੱਖ ਰਹਿਤ ਮਰਿਆਦਾ ਦੇ ਜਿਹੜਾ ਖਰੜਾ ਵਾ, ਸਾਡੇ ਨੂੰ ਕਹਿੰਦੇ ਅਸੀਂ ਉਹ ਤੇ ਸਿੱਖਾਂ ਦੀ ਖਰੜਾ ਆ, ਮਿਸ਼ਨਰੀ ਲਈ ਉਹ ਰਹਿਤ ਮਰਿਆਦਾ।
ਜੀ
ਚਲੋ ਜੀ ਲਾ ਲਓ ਇਹਨਾਂ ਦੇ, ਇਹ ਉਹਦੇ ਮੁਤਾਬਕ ਵੀ ਨਹੀਂ ਚੱਲਦੇ। ਕਹਿੰਦੇ ਅਸੀਂ ਮੰਨਦੇ ਹਾਂ ਹਰੇਕ ਗੁਰਦੁਆਰੇ ਵਿੱਚ ਰਹਿਤ ਮਰਿਆਦਾ ਚਾਹੀਦੀ ਆ, ਲੋਕ ਪੜ੍ਹਨ, ਕਾਪੀਆਂ ਰੱਖਣ, ਉਹਨੂੰ ਵੀ ਨਹੀਂ ਮੰਨਦੇ।
ਜੀ
ਕਿਉਂ ਨਹੀਂ ਮੰਨਦੇ? ਹੁਣ ਘਰ ਨਹੀਂ ਖੜਾ ਹੋ ਗਏ। ਤੇ ਪਹਿਲੀ ਲਾਈਨ ਦੇ ਵਿੱਚ ਨਹੀਂ, ਸਿੱਖ ਰਹਿਤ ਮਰਿਆਦਾ ਦੇ ਪਹਿਲੀ ਲਾਈਨ ਵਿੱਚ ਲਿਖਿਆ ਹਰੇਕ ਸਿੱਖ ਦਾ ਫਰਜ਼ ਆ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਨੂੰ ਪੜ੍ਹਨਾ ਤੇ ਸਤਿਕਾਰ ਕਰਨਾ।
ਜੀ।
ਭਾਈ ਨੰਦ ਲਾਲ ਜੀ ਤੇ ਭਾਈ ਗੁਰਦਾਸ ਜੀ ਦੇ ਬਾਰਾਂ ਨੂੰ ਪੜ੍ਹਨਾ ਸਤਿਕਾਰ ਕਰਨਾ, ਗਜ਼ਲਾਂ ਤੇ ਭਾਈ ਗੁਰਦਾਸ ਜੀ ਦੇ ਬਾਰਾਂ ਨੂੰ ਪੜ੍ਹਨਾ ਸਤਿਕਾਰ ਕਰਨਾ। ਹੁਣ ਪਹਿਲੇ ਤਾਂ ਇੱਥੇ ਹੀ ਪ੍ਰੋਬਲਮ ਖੜੀ ਹੋ ਗਈ ਤੇ ਉਹਦੇ ਵਿੱਚ ਦਸਵੇਂ ਪਾਤਸ਼ਾਹ ਦੀ ਬਾਣੀ ਜਿਹੜੀ ਆ ਜੀ, ਉਹਦੇ ਵਿੱਚ ਉਹ ਜਦੋਂ ਆਪਾਂ ਅੰਮ੍ਰਿਤ ਛਕਾਉਣ ਦੇ ਛਕਾਉਂਦੇ ਜਾਂਦੇ, ਜਿਹੜੇ ਪ੍ਰਥਾ ਆਪਣੀ ਭਾਈ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ, ਭਾਈ ਜੈਤਾ ਜੀ ਨੇ ਉਸ ਕੋਲ ਸੀ, ਭਾਈ ਜੈਤਾ ਜੀ ਨੇ ਆਪ ਮਰਿਆਦਾ ਲਿਖੀ ਆ, ਉਹਦੇ ਵਿੱਚ ਜਪਜੀ ਸਾਹਿਬ, ਜਾਪ ਸਾਹਿਬ, ਤੌਪ ਸਾਹਿਬ, ਸਹੀ ਚੌਪਈ ਸਾਹਿਬ ਤੇ ਆਨੰਦ ਸਾਹਿਬ ਪੜ੍ਹੇ ਜਾਂਦੇ ਸੀ, ਪੜ੍ਹ ਕੇ ਅੰਮ੍ਰਿਤ ਛਕਾਇਆ ਜਾਂਦਾ। ਉਹਦੇ ਵਿੱਚੋਂ ਸ੍ਰੀ ਜਾਪ ਸਾਹਿਬ, ਤੌਪ ਸਾਹਿਬ, ਸਵਈਏ ਤੇ ਚੌਪਈ ਸਾਹਿਬ ਤਿੰਨੇ ਬਾਣੀਆਂ ਦਸਮ ਗ੍ਰੰਥ ਦੇ ਵਿੱਚੋਂ ਆਉਂਦੀਆਂ। ਇਹ ਤਾਂ ਮੰਨਦੇ ਨਹੀਂ, ਉੱਥੇ ਕਰਾਉਂਦੇ ਆ। ਫਿਰ ਜਿਹੜੀ ਆਪਣੀ ਚਲੋ ਉਸ ਤੋਂ ਬਾਅਦ ਦੇਖੋ ਜੀ, ਜਿਹੜੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜੀ ਇਹ ਵੀ ਆਪਣੇ ਪ੍ਰਮਾਣ ਸਿੱਖ ਅਰਦਾਸ ਤੇ ਭਗਉਤੀ ਸ਼ਬਦ, ਪ੍ਰਥਮ ਭਗਉਤੀ ਸਾਹਿਬ ਕੇ ਗੁਰੂ ਨਾਨਕ ਦੀ ਧਿਆਏ ਹਨਾ ਜੀ ਆਪਾਂ ਆਉਂਦੇ ਆ, ਫਿਰ ਅੰਗਦ ਗੁਰੂ ਰਾਮਦਾਸ ਤੇ ਚੱਲਦਾ। ਤੇ ਇਹ ਤਾਂ ਉਸ ਮਰਿਆ ਉਹ ਆਪਣੇ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਆਉਂਦਾ। ਇਹ ਚੰਡੀ ਦੀ ਵਾਰ ਨਹੀਂ ਮੰਨਦੇ ਕਿ ਕੋਈ ਦਸਮ ਬਾਣੀ ਬਾਣੀ ਹੈ, ਉਸ ਤੋਂ ਵੀ ਮੁਨਕਰ, ਉਸ ਤੋਂ ਵੀ ਨਹੀਂ ਮੰਨਦੇ। ਫਿਰ ਜਦੋਂ ਆਪਾਂ ਜਿਹੜੇ ਆਪਾਂ ਪੰਜ ਬਾਣੀਆਂ ਦਾ ਅੰਮ੍ਰਿਤ, ਪੰਜ ਬਾਣੀਆਂ ਦਾ ਸਿੱਖ ਨਿਤਨੇਮ ਕਰਦੇ ਆ, ਉਹ ਚੋਂ ਤਿੰਨ ਬਾਣੀਆਂ ਵੀ ਗੁਰੂ ਆਪਣੇ ਦਸਮ ਬਾਣੀ ਦੀ ਉਹਨੂੰ ਵੀ ਨਹੀਂ ਮੰਨਦੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਵੀ ਦਸ ਬਾਣੀ ਦੇ ਵਿੱਚ ਆ, ਉਹ ਕਿੱਥੋਂ ਮੰਨਦੇ ਆ? ਜਿਹੜੇ ਕਿਰਪਾਨ ਪਾਈ ਫਿਰਦੇ ਆ, ਕਿਰਪਾਨਾਂ ਪਾਉਂਦੇ ਆ ਉੱਤੋਂ ਜੀ, ਇਹ ਇਹ ਕਿਰਪਾਨ ਦਾ ਸੰਕਲਪ ਵੀ ਦਸਮ ਬਾਣੀ ਦੇ ਵਿੱਚ ਆਉਂਦਾ, ਗੁਰੂ ਸਾਹਿਬ ਦੇ ਵਿੱਚ ਤਾਂ ਆਉਂਦਾ ਹੀ ਜੀ। ਫਿਰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਜੈਕਾਰਾ ਉਹ ਵੀ ਦਸਮ ਬਾਣੀ ਦੇ ਵਿੱਚ ਆਉਂਦਾ, ਇੱਥੇ ਤਾਂ ਆਉਂਦਾ ਜੀ। ਫਿਰ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਲਈ ਤੇ ਕਿੱਥੇ ਲਿਖਿਆ ਜੀ? ਉਹ ਗੁਰੂ ਦਸਮ ਬਾਣੀ ਦੇ ਵਿੱਚ ਆਉਂਦਾ, ਆਪਾਂ ਨੂੰ ਪੜ੍ਹਨਾ ਪੈਣਾ ਤਾਂ ਆਪਾਂ ਗੁਰੂ ਸਾਹਿਬ ਨੂੰ ਮੰਨਾਂਗੇ। ਤੇ ਪਰ ਫਿਰ ਕਹਿੰਦੇ ਕਹਿੰਦੇ ਗੁਰੂ ਦਾ ਇੱਕ ਇੱਕ ਪੰਥ ਇੱਕ ਗ੍ਰੰਥ ਨੂੰ ਮੰਨਦੇ ਆ, ਗੁਰੂ ਗੁਰੂ ਗ੍ਰੰਥ ਸਾਹਿਬ ਚਲੋ ਮੰਨਦੇ ਠੀਕ ਹੈ ਜੀ ਮੰਨਦੇ, ਪਰ ਇਹਦਾ ਸਾਨੂੰ ਜਵਾਬ ਦੇ ਦੀ ਗੱਲ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਛੇ ਪਾਤਸ਼ਾਹ ਦੀਆਂ ਚਾਰ ਪਾਤਸ਼ਾਹ ਨੂੰ ਸੀ ਕਿ ਇੱਕ ਕਿਸੇ ਦੇ ਦਾ ਮਤਲਬ ਮੁਨਕਰ ਹੁੰਦੇ ਚਾਰ ਪਾਤਸ਼ਾਹ ਦੀ ਉਹ ਚ ਵੀ ਹੁੰਦੇ ਆ।
ਜੀ ਬਿਲਕੁਲ
ਜਿੰਨੇ ਬਾਣੀ ਹੈ ਜੀ ਜੇ ਦੇਖਿਆ ਜਾਵੇ ਆਪਣੇ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਦੇ ਵਿੱਚੋਂ ਨਾ ਜੀ ਦਸਮ ਗ੍ਰੰਥ ਨੂੰ ਪੜ੍ਹਨਾ ਪੈਣਾ ਜੀ, ਦਸਮ ਇਹ ਉਹ ਤਾਂ ਮੰਨਦੇ ਨਹੀਂ। ਹੁਣ ਤੁਹਾਡਾ ਸਵਾਲ ਇਹ ਸੀਗਾ। ਤੇ ਦੂਜਾ ਜੀ ਉਹਦੇ ਵਿੱਚੋਂ ਤੁਸੀਂ ਦੇਖੋਗੇ ਕਿ ਜੋਤਾਂ ਨਹੀਂ ਜਗਣੀਆਂ ਚਾਹੀਦੀਆਂ। ਚਲੋ ਜੀ ਚਲੋ ਮੰਨਦੇ ਹਾਂ ਤੁਹਾਡੀ ਗੱਲ, ਜੋਤਾਂ ਨਹੀਂ ਜਗਣੀਆਂ ਚਾਹੀਦੀਆਂ
ਜੀ।
ਅਕਾਲ ਤਖਤ ਸਾਹਿਬ ਦੀ ਮਰਿਆਦਾ ਜੀ ਇਹ ਰੱਖੀ ਜਾਂਦੀ ਆ ਤੇ ਸਾਹਮਣੇ ਆਪਣੇ ਤੁਸੀਂ ਲਾ ਲਓ ਹਜ਼ਾਰ ਗਜ ਤੇ ਦਰਬਾਰ ਸਾਹਿਬ ਆ, ਦਰਬਾਰ ਸਾਹਿਬ ਦੇ ਵਿੱਚ ਤਿੰਨ ਮੰਜ਼ਿਲਾਂ, ਹੇਠਲੀ ਮੰਜ਼ਿਲ, ਉੱਪਰਲੀਆਂ ਦੋ ਮੰਜ਼ਿਲਾਂ, ਤੇ ਉਹਨਾਂ ਦੇ ਤਿੰਨ ਮੰਜ਼ਿਲਾਂ 'ਚ ਲਗਾਤਾਰ ਪਿਛਲੇ ਤਿੰਨ ਸੌ ਸਾਲ ਤੋਂ ਜੋਤਾਂ ਜਗਾਈਆਂ ਜਾਂਦੀਆਂ।
ਜੀ।
ਜੋਤਾਂ ਦੀ ਖਾਤਰ ਜੋ ਸਿੱਖ ਜੋ ਹਰਿਮੰਦਰ ਸਾਹਿਬ ਪੂਰ ਦਿੱਤਾ ਸੀ, ਪੂਰ ਦਿੱਤਾ ਸੀ, ਉਸ ਮੌਕੇ ਵੀ ਜੋਤ ਸਿੱਖਾਂ ਨੇ ਬੁਝਣ ਨਹੀਂ ਦਿੱਤੀ।
ਜੀ।
ਭਾਈ ਮਨਸ਼ਾ ਸਿੰਘ ਜੀ ਉੱਥੇ ਆਪਣਾ ਜੋਤ ਹੱਥ ਦੇ ਉੱਤੇ ਰੱਖ ਕੇ ਤੈਰ ਕੇ ਜੋਤ ਜਗਾ ਕੇ ਆਉਂਦੇ ਸੀ। ਤੇ ਮੁਸਲਮਾਨ ਕਹਿੰਦੇ ਵੀ ਜੋਤ ਕੌਣ ਜਗਾਉਂਦਾ। ਫਿਰ ਭਾਈ ਮਨਸ਼ਾ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਭਾਈ ਮਨਸ਼ਾ ਸਿੰਘ ਦੀ ਫੋਟੋ ਸਿੱਖ ਅਜਾਇਬ ਘਰ ਚ ਲੱਗੀ ਆ, ਇਹ ਉਹਨਾਂ ਦੀ ਵੀ ਮੁਨਕਰ ਹੁੰਦੇ ਆ। ਫਿਰ ਉਹ 'ਚ ਲਿਖਿਆ ਜੀ ਵੀ ਇਹ ਕਹਿੰਦੇ ਆ ਵੀ ਮੂਰਤੀ ਵੀ ਅਸੀਂ ਮੂਰਤੀ ਪੂਜਾ ਦੇ ਉਲਟ ਆ। ਹਾਂਜੀ ਠੀਕ ਆ ਜੀ, ਤੇ ਚਲੋ ਅਸੀਂ ਮੰਨਦੇ ਹਾਂ, ਚਲੋ ਤੁਸੀਂ ਠੀਕ ਆ, ਪਰ ਜੀ ਬੱਚੇ ਮੂਰਤੀ ਪੂਜਾ ਦਾ ਆਪਾਂ ਉੱਤੇ ਸਤਿਕਾਰ ਲਿਖਿਆ ਹੋਇਆ। ਮੂਰਤੀ ਪੂਜਾ ਉਹ ਹੁੰਦੀ ਆ ਜੇ ਤੇ ਪੱਥਰ ਦੀਆਂ ਮੂਰਤੀਆਂ ਬਣਾ ਕੇ ਮੂਹਰੇ ਦੀਵੇ ਜਗਾ ਕੇ ਤੁਸੀਂ ਵੀ ਵੀ ਕਰੋ, ਉਹ ਹੁੰਦੀ ਹੋਵੇ। ਹੁਣ ਤੁਸੀਂ ਮੂਰਤੀ ਪੂਜਾ ਦੀ ਗੱਲ ਦੇਖੋ ਜੀ, ਦਸਵੇਂ ਪਾਤਸ਼ਾਹ ਨੇ, ਥੋੜੀ ਜਿਹੀ ਗੱਲ ਡਿਟੇਲ ਚ ਹੋ ਜਾਣੀ, ਦਸਵੇਂ ਪਾਤਸ਼ਾਹ ਨੇ ਦੇਖੋ ਜੀ ਆਪ ਉੱਥੇ ਵੀ ਸਿੱਖ ਸਭ ਸਿੱਖ ਗੁਰੂ ਮਾਨਿ ਗ੍ਰੰਥ ਕਿਹਾ ਜੀ ਉੱਥੇ, ਤੇ ਉੱਥੇ ਦੇਖੋ ਤੁਸੀਂ ਦਸਵੇਂ ਪਾਤਸ਼ਾਹ ਸਰੂਪ ਹਜ਼ੂਰ ਸਾਹਿਬ ਪ੍ਰਕਾਸ਼ ਆ, ਦਸਵੇਂ ਪਾਤਸ਼ਾਹ ਸਰੂਪ ਸ੍ਰੀ ਪਟਨਾ ਸਾਹਿਬ ਪ੍ਰਕਾਸ਼ ਆ। ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਅੱਜ ਤੋਂ ਤਕਰੀਬਨ ਤਿੰਨ ਸੌ ਸਾਲ ਪਹਿਲਾਂ ਉਹਨਾਂ ਨੇ ਪੱਕੇ ਤੌਰ ਤੇ ਉੱਥੋਂ ਦੀ ਲੈਂਗੁਏਜ ਸ਼ਵੀ ਸਾਹਿਬ ਕਿਹਾ ਜੀ, ਉੱਥੋਂ ਦੀ ਬਿਹਾਰ ਦੀ ਲੈਂਗੁਏਜ ਮੁਤਾਬਕ ਸ਼ਵੀ ਸਾਹਿਬ ਮੁਤਾਬਕ ਪੱਕੇ ਤੌਰ ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸਰੂਪ ਬਿਰਾਜਮਾਨ ਕਰਤਾ, ਇਹ ਸਿੱਖ ਤੋਂ ਹਟਾ ਨਹੀਂ ਸਕਦੇ। ਤੇ ਨੌਵੇਂ ਪਾਤਸ਼ਾਹ ਨੇ ਆਪਦਾ ਸਰੂਪ ਆਪ ਢਾਕੇ ਤੋਂ ਬਣਾਇਆ, ਕਿ ਬਣਾਇਆ ਸੀ ਆਪਣਾ ਬਲਾਕਾ ਦਾਸ ਜੀ ਬਣਾ ਰਹੇ ਸੀ, ਤੇ ਉਹ ਦੇਖੋ ਤੁਸੀਂ ਇਤਿਹਾਸ ਪੜ੍ਹੋ, ਤੇ ਉਹ ਬਣੇ ਸਾਰਾ ਸਰੂਪ ਬਣਾ ਲਿਆ, ਪਰ ਅੱਖਾਂ ਨਹੀਂ ਸੀ ਬਣੀਆਂ। ਤੇ ਨੌਵੇਂ ਪਾਤਸ਼ਾਹ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੇ ਆਪਦੀਆਂ ਅੱਖਾਂ ਆਪ ਬਣਾਈਆਂ, ਕਿਉਂਕਿ ਨੱਬੇ ਪਰਸੈਂਟ ਦੇ ਤੋਂ ਉੱਤੇ ਜਿਹਦੇ ਅੱਖਾਂ ਦੇ ਵਿੱਚ ਵੀ ਸਾਰੀ ਫੋਟੋ ਹੁੰਦੀ ਹੈ, ਉਹ ਹੁੰਦੀ ਹੈ। ਤੇ ਹੁਣ ਤੁਸੀਂ ਆਪਣੇ ਚਲੋ ਆਪਣੇ ਚਲੇ ਜਾਓ ਜਿੱਥੇ ਆਪਣੇ ਸੀਸਗੰਜ ਸਾਹਿਬ ਗੁਰਦੁਆਰਾ, ਉੱਥੇ ਵੀ ਦਸਮ ਪਾਤਸ਼ਾਹ ਨੌਵੇਂ ਪਾਤਸ਼ਾਹ ਸਰੂਪ ਆ, ਤੇ ਬੰਗਲਾ ਸਾਹਿਬ ਚਲੇ ਜਾਓ ਉੱਥੇ ਵੀ ਆ। ਤੇ ਵੀ ਆਪਣਾ ਫਿਰ ਤੁਹਾਨੂੰ ਹੋਰ ਦੱਸਾਂ ਜੀ ਹੈਰਾਨੀਜਨਕ, ਤੇ ਤੁਸੀਂ ਆਪਣਾ ਚਲੇ ਜਾਓ ਜੀ ਆਪਣੇ ਭਾਈ ਬਿਧੀ ਚੰਦ ਜੀ ਟਕਸਾਲ ਚਲੇ ਜਾਓ। ਭਾਈ ਬਿਧੀ ਚੰਦ ਜੀ ਟਕਸਾਲ ਛੇਵੇਂ ਪਾਤਸ਼ਾਹ ਨੇ ਆਪਦਾ ਸਰੂਪ ਆਪ ਦਿੱਤਾ ਸੀ, ਆਪ ਦਿੱਤਾ ਸੀ, ਤੇ ਉੱਥੇ ਹੁਣ ਵੀ ਬਿਰਾਜਮਾਨ ਛੇਵੇਂ ਪਾਤਸ਼ਾਹ ਸਰੂਪ। ਤੇ ਉੱਥੋਂ ਵੀ ਉਹ ਸਿੱਖ ਜੋ ਕੋਈ ਦਰਸ਼ਨ ਕਰਨਾ ਚਾਹੁੰਦੇ ਆ, ਪੰਜ ਛੇ ਸੱਤ ਦਸ ਨੂੰ ਨਹੀਂ ਕਰਾਉਂਦੇ, ਜੇ ਥੋੜੇ ਜ਼ਿਆਦਾ ਹੋ ਜਾਣ ਤੇ ਦੇਗ ਤਿਆਰ ਕੀਤੀ ਜਾਂਦੀ ਆ, ਪਰਦਾ ਲੱਗਿਆ ਹੁੰਦਾ, ਫਿਰ ਅਰਦਾਸ ਕੀਤੀ ਜਾਂਦੀ ਆ ਵੀ ਸੱਚੇ ਪਾਤਸ਼ਾਹ ਸਿੱਖ ਤੁਹਾਡੇ ਦਰਸ਼ਨ ਦੇ ਕਾਬਿਲ ਆ, ਵੀ ਦਰਸ਼ਨ ਕਰਨਾ ਚਾਹੁੰਦੇ ਆ, ਤੇ ਜਕਾਰੇ ਛੱਡ ਕੇ ਪਰਦਾ ਚੱਕਿਆ ਜਾਂਦਾ ਦਰਸ਼ਨ। ਤੇ ਇਹ ਉਸ ਚੀਜ਼ ਨੂੰ ਇਹ ਜੀ ਸਾਰੀ ਤਾਂ ਗੱਲ ਮੇਰਾ ਕਹਿਣ ਦਾ ਮਤਲਬ ਆ, ਮੈਂ ਗੱਲ ਲੰਮੀ ਨਹੀਂ ਕਰਦਾ, ਮੇਰਾ ਕਹਿਣ ਦਾ ਮਤਲਬ ਇਹ ਮੁਨਕਰ ਆ ਸਾਰੇ ਤੋਂ, ਇਹ ਇਹ ਸਰਕਾਰੀ ਸਰਕਾਰ ਦੀ ਤਲਾਸ਼ ਕੀਤੀ ਹੋਈ ਹੈਗੇ ਬੰਦੇ, ਉਹ ਕਰਦੇ।
ਜੀ। ਸੋ ਬਾਬਾ ਜੀ ਤੁਸੀਂ ਇਹ ਇਹਨਾਂ ਤੇ ਕੇਸ ਕੀਤਾ ਸੀ, ਧੁੰਦੇ ਤੇ ਕੇਸ ਕੀਤਾ ਸੀ, ਉਹ ਕਿਉਂ ਕੀਤਾ ਸੀਗਾ ਜੀ?
ਹਾਂਜੀ ਹਾਂਜੀ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ। ਪਹਿਲੀ ਗੱਲ ਤਾਂ ਜੀ ਇਹ ਆ, ਮੈਂ ਕੇਸ ਨਹੀਂ ਕੀਤਾ ਜੀ।
ਜੀ ਜੀ।
ਮੈਂ ਕੇਸ ਹਾਂਜੀ ਕੇਸ ਕੀਤਾ ਜੀ ਉੱਥੇ ਕੁਲਦੀਪ ਸਿੰਘ ਆ ਜੀ, ਆਪਣਾ ਮਲੌਦ ਦੇ ਕੋਲ ਦਾ ਮੁੰਡਾ ਜੀ, ਉੱਥੋਂ ਉਹਨੇ ਕੀਤਾ, ਕੁਲਦੀਪ ਉਹਨਾਂ ਨੇ ਕੀਤਾ। ਕਿਉਂ ਕਿ ਇਹਦਾ ਜੀ ਕਾਰਨ ਇਹ ਸੀ, ਮੈਂ ਸਾਰਾ ਦੱਸਦਾ ਜੀ।
ਇਹ ਬੋਲਿਆ ਸੀ ਨਾਨਕਸਰ ਸੰਪਰਦਾਇ ਉਲਟ ਬੋਲਿਆ ਸੀ, ਬਾਬਾ ਨੰਦ ਸਿੰਘ ਜੀ ਦਾ ਸਤਿਕਾਰ ਆ ਵੀ ਸਾਰੀ ਦੁਨੀਆ 'ਚ। ਮੇਰਾ ਇਲਾਕਾ ਸੀ ਜਗਰਾਉਂ ਦਾ ਇਲਾਕਾ, ਅਸੀਂ ਉੱਥੇ ਸਾਰੇ ਇਲਾਕਾ ਸੀ ਜਗਰਾਉਂ, ਮੋਗਾ ਇਲਾਕਾ ਸਾਰੇ ਜਾਂਦਾ, ਸਾਰੇ ਪੰਜਾਬ ਹੀ ਜਾਂਦਾ। ਬਾਬਾ ਨੰਦ ਸਿੰਘ ਦਾ ਬਹੁਤ ਸਤਿਕਾਰ ਆ, ਬਾਬਾ ਈਸ਼ਰ ਸਿੰਘ ਮਹਾਰਾਜ ਦਾ ਬਹੁਤ ਸਤਿਕਾਰ ਆ। ਇਹਨੇ ਬਾਬਾ ਨੰਦ ਸਿੰਘ ਜੀ ਨੇ ਬੋਲਿਆ ਤੇ ਵੀ ਕਹਿੰਦਾ ਵੀ ਉੱਥੇ ਬਾਬਾ ਨੰਦ ਸਿੰਘ ਚਮੜੀ ਆਪਦੀ ਲਾ ਲਈ, ਧੁੱਪੇ ਬਹਿ ਕੇ ਸਵਾਰਿਆ ਕੀ ਆ। ਇਹ ਇਹਨੇ ਕਿਹਾ ਬਾਬਾ ਨੰਦ ਸਿੰਘ ਜੀ ਕੁੱਲੀ ਨੂੰ ਆ ਵੀ ਕੁੱਲੀ ਢਾਹ ਜਾਂਦੇ ਸੀ, ਉਹਨਾਂ ਪੰਥ ਦਾ ਸਵਾਰਿਆ ਕੀ ਆ।
ਜੀ ਜੀ
ਬਾਬਾ ਨੰਦ ਸਿੰਘ ਕਹਿੰਦਾ ਭੋਰੇ 'ਚ ਭਗਤੀ ਕੀਤੀ ਸੀ, ਉਹਨਾਂ ਦੀ ਭਗਤੀ ਪ੍ਰਵਾਨ ਨਹੀਂ।
ਜੀ
ਤੇ ਕਹਿੰਦੇ ਨਾਨਕਸਰ ਟੋਇਲਟਾਂ ਨੂੰ ਪੂਜਿਆ ਜਾਂਦਾ, ਪਖਾਨੇ ਨੂੰ ਪੂਜਿਆ ਜਾਂਦਾ, ਵੀ ਉਹ ਕਿ ਵੀ ਉਹ ਕਿ ਵੀ ਨਾਨਕਸਰ ਦੇ ਗੰਦ ਪਾਇਆ ਪਿਆ।
ਜੀ
ਮੈਂ ਤਾਂ ਜੀ ਸਿਰਫ ਇਹਨੂੰ ਇਹ ਗੱਲ ਕਹੀ ਸੀ ਅਮਰੀਕਾ ਤੋਂ, ਮੈਂ ਕਿਹਾ ਵੀ ਸਰਬਜੀਤ ਸਿੰਘ ਵੀ ਇਹ ਚੀਜ਼ਾਂ ਗਲਤ ਤੂੰ ਕਹੀਆਂ, ਇਹ ਗਲਤ ਕਹੀਆਂ, ਵੀ ਤੂੰ ਮਾਫੀ ਮੰਗ ਰਿਹਾ ਠੀਕ ਹੈ ਨਾ, ਜੇ ਤੂੰ ਨਹੀਂ ਮੰਗੇਗਾ ਇਹ ਤੇ ਕੇਸ ਹੋ ਜਾਂਦੇ ਕੇਸ।
ਜੀ
ਮੈਂ ਇੰਨੀ ਗੱਲ ਕਹੀ ਹੈ।
ਜੀ ਜੀ
ਇਹਨੇ ਉਹ ਕੇਸ ਤੋਂ ਵੀ ਉਹਨੇ ਇੱਕ ਬਾਂਹ ਚੱਕ ਕੇ ਨਾ ਜੀ ਫਿਰ ਇਹ ਗੱਲ ਕਹੀ, ਕਹਿੰਦਾ ਵੀ ਕਹਿੰਦਾ ਵੀ ਉਹ ਮੈਨੂੰ ਕਹਿੰਦਾ ਅਮਰੀਕਾ 'ਚ ਬੈਠਾ ਕਹਿੰਦਾ ਵੀ ਕੇਸ ਹੋ ਜਾਂਦੇ ਆ, ਵੀ ਕੇਸ ਕਹਿੰਦਾ ਮੇਰੇ ਤੋਂ ਇੱਕ ਤੇ ਦਸ ਕਰੋ, ਕਹਿੰਦਾ ਵੀ ਮੈਂ ਕੋਈ ਮੈਂ ਡਰਨਾ ਨਹੀਂ।
ਜੀ
ਮੈਂ ਕਿਹਾ ਫਿਰ ਚੁੱਪ ਕਰ ਗਿਆ, ਮੈਂ ਕਿਹਾ ਚਲੋ ਆਪਾਂ ਤਾਂ ਕਰ ਨਹੀਂ ਸਕਦੇ। ਤੇ ਫਿਰ ਉੱਥੋਂ ਮੁੰਡੇ ਜੀ ਪੰਜਾਬ ਤੋਂ ਆਪਣੇ ਆਪ ਉੱਠੇ ਆ, ਮੈਂ ਤਾਂ ਜਾਣਦਾ ਨਹੀਂ ਸੀ ਮੁੰਡਿਆਂ ਨੂੰ, ਆਪਣੇ ਆਪ ਉੱਠਿਆ ਉਹਨਾਂ ਨੇ।
ਜੀ ਜੀ
ਫਿਰ ਉਹ ਕਹਿੰਦੇ ਦਸ ਨਹੀਂ ਹੁਣ ਕਰਨੇ, ਇਹ ਤੇ ਬਾਰਾਂ ਕੇਸ ਹੋਏ ਆ ਜੀ ਸਾਡੇ ਵੱਲੋਂ ਤਾਂ ਬਾਰਾਂ ਹੋਏ ਆ। ਮੈਂ ਮੁੰਡੇ ਦਾ ਹੁਣ ਸਾਥ ਦਿੰਦਾ ਜੀ, ਹੁਣ ਮੈਂ ਸਾਥ ਦਿੰਦਾ ਮੁੰਡੇ ਦਾ, ਪਹਿਲਾਂ ਨਹੀਂ ਸੀ, ਹੁਣ ਮੈਂ ਸਾਥ ਦਿੰਦਾ। ਤੇ ਬਾਰਾਂ ਕੇਸ ਹੋਏ ਆ, ਤੇਰਵਾਂ ਇਹ ਕਹਿੰਦਾ ਤੇਰਾਂ ਕੀਤੇ ਆ, ਤੇਰਵਾਂ ਕਿਸੇ ਨੇ ਹੋਰ ਨੇ ਕੀਤਾ, ਉਹ ਸਾਡਾ ਨਹੀਂ ਕੋਈ ਤਾਲੁਕ।
ਜੀ
ਸਾਡੇ ਬਾਰਾਂ ਕੇਸ ਆ। ਤੇ ਆਪਣੇ ਹਾਈ ਕੋਰਟ ਦੇ ਵਕੀਲ, ਟੌਪ ਦੇ ਵਕੀਲ ਆ ਬਰਜਿੰਦਰ ਸਿੰਘ ਲੂੰਬਾ, ਮੈਂ ਕਿਸੇ ਤੁਹਾਡੇ ਇੱਥੇ ਲੈ ਗਿਆ ਚੈਨਲ ਤੇ, ਤੁਸੀਂ ਪੁੱਛਿਓ ਸਾਰੇ ਕੇਸ।
ਜੀ
ਕੇਸ ਹੁਣ ਤੁਹਾਡਾ ਅਗਲਾ ਸਵਾਲ ਹੋਣਾ ਜੀ ਮੇਰਾ ਖਿਆਲ ਆ, ਤੁਸੀਂ ਪੁੱਛਣਾ ਕਿਹੜੇ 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 ਕੇਸ ਆ ਨਾ ਜੀ, ਪੁੱਛੋਗੇ ਜੀ?
ਬਿਲਕੁਲ ਬਿਲਕੁਲ ਜੀ, ਕਲੀਅਰ ਕਰਿਓ, ਸੰਗਤਾਂ ਨੂੰ ਪਤਾ ਲੱਗੇ।
ਹਾਂਜੀ, ਜੇ ਕੇਸ ਹੈਗੇ ਨਾ ਜੀ ਚੈਨਲ ਦੇ ਥਰੂ ਦੱਸ ਸਕਦੇ, ਕੇਸ ਨਾਨਕਸਰ ਦਾ ਇੱਕ ਕੇਸ ਹੈ ਨਾਨਕਸਰ ਦਾ ਜਿਹੜਾ ਕੇਸ ਸੀ ਜੀ ਉਹ ਇੱਕ ਆ।
ਜੀ ਜੀ
ਫਿਰ ਐਸਾ ਭੋਰਿਆਂ ਦੇ ਕੇਸ ਆ ਜੀ, ਇੱਧਰ ਆਪਣੇ ਬਾਬਾ ਬਕਾਲੇ ਦੇ ਭੋਰਾ ਸਾਹਿਬ ਨੂੰ ਨੌਵੇਂ ਪਾਤਸ਼ਾਹ ਦੇ ਭੋਰਾ ਸਾਹਿਬ ਨੂੰ ਡਿਨਾਈ ਕਰਦਾ, ਉਹਦਾ ਕੇਸ ਆ।
ਜੀ
ਫਿਰ ਇੱਕ ਆਪਣਾ ਦਰਬਾਰ ਸਾਹਿਬ ਦੇ ਸਰੋਵਰ ਤੇ ਕਿੰਤੂ ਕਰਦਾ ਆਪਣਾ, ਉਹਦਾ ਕੇਸ ਆ।
ਜੀ
ਫਿਰ ਇਹ ਆਪਣਾ ਬੇਰੀ ਸਾਹਿਬ ਉਹਨੂੰ ਨਿੰਦਾ ਜੀ ਉੱਥੋਂ, ਉਹਦਾ ਕੇਸ ਆ। ਫਿਰ ਦਰਬਾਰ ਸਾਹਿਬ ਨੇ ਇਮਾਰਤ ਦੱਸਿਆ ਇੱਕ ਇੱਕ ਵੀ ਕੰਜਰੀਆਂ ਦੀਆਂ ਕਵਿਤਾਵਾਂ ਪੜ੍ਹੀਆਂ ਜਾਂਦੀਆਂ ਦਰਬਾਰ ਸਾਹਿਬ ਦੇ ਵਿੱਚ, ਉਹ ਕੇਸ ਆ ਜੀ।
ਜੀ ਜੀ
ਜਿਸ ਨੂੰ ਪਤਾ ਹੀ, ਮੈਂ ਬਾਹਰ ਡਿਟੇਲ 'ਚ ਨਹੀਂ ਦੱਸਦਾ। ਵੀ ਇੱਕ ਇੱਕ ਤਾਂ ਦਰਬਾਰ ਸਾਹਿਬ ਦੇ ਵਿੱਚ ਕੰਜਰੀਆਂ ਦੀਆਂ ਕਵਿਤਾਵਾਂ ਪੜ੍ਹੀਆਂ ਜਾਂਦੀਆਂ, ਕਦੇ ਅੱਜ ਜੇ ਮੱਸਾ ਰੰਗੜ ਆ ਜੇ, ਕਦੇ ਮੱਸਾ ਰੰਗੜ ਕਹੇ ਤੁਸੀਂ ਸਿੱਖੋ ਤੁਸੀਂ ਮੈਨੂੰ ਤਾਂ ਮਾਰਤਾ, ਜਾਂ ਹੁਣ ਉਹੀ ਕਵਿਤਾਵਾਂ ਕੰਜਰੀਆਂ ਦੀ, ਮਤਲਬ ਵੀ ਦਸਵੇਂ ਪਾਤਸ਼ਾਹ ਦਸਵੇਂ ਗ੍ਰੰਥ ਦੀਆਂ ਕਵਿਤਾਵਾਂ ਤੁਸੀਂ ਉੱਥੇ ਪੜ੍ਹਦੇ ਹੋ, ਭਾਈ ਗੁਰੂ ਗੁਰਦਾਸ ਜੀ ਬਾਰੇ ਪੜ੍ਹਦੇ ਹੋ, ਉਹਦਾ ਕੇਸ ਆ ਜੀ।
ਜੀ ਜੀ ਜੀ
ਫਿਰ ਇਹਦੇ ਬਾਬਾ ਬੁੱਢਾ ਜੀ ਇਹਦੇ ਬਹੁਤ ਬਹੁਤ ਕੁਛ ਬੋਲਿਆ ਜੀ, ਬਾਬਾ ਬੁੱਢਾ ਜੀ ਬੜੇ ਗਲਤ ਸ਼ਬਦ ਬੋਲਿਆ, ਉਹਦਾ ਕੇਸ ਆ ਜੀ।
ਜੀ
ਫਿਰ ਸਿੱਖ ਪਹਿਰਾਵੇ ਦਾ ਕੇਸ ਆ, ਤੇ ਸਿੱਖਾਂ ਦਾ ਪਹਿਰਾਵਾ ਨਹੀਂ।
ਜੀ
ਤੇ ਇਹ ਸਾਰੇ ਕੇਸ ਲਾ ਕੇ ਬਾਰਾਂ ਕੇਸ ਆ ਜੀ, ਉਹ ਕੇਸ ਹੋਏ ਸਾਰੇ, ਇਹ ਸਾਰੇ ਕੇਸ ਵੀ ਆਹ ਕੇਸ ਇਹ ਬਾਰਾਂ ਕੇਸ ਆ ਜੀ, ਬਾਰਾਂ ਕੇਸ ਚੱਲਦੇ ਆ।
ਜੀ
ਤੇ ਉਹਦੇ ਚੋਂ ਉਹਦੇ ਚੋਂ ਜੀ ਦੇਖੋ ਇਹ ਪੰਜ ਕੇਸਾਂ ਦੇ ਵਿੱਚ, ਇਹ ਬੜਾ ਜੀ ਨੋਟ ਨੋਟਡ ਪੁਆਇੰਟ ਹੈ ਜਿਹੜਾ ਮੈਂ ਦੱਸਣ ਲੱਗਿਆ, ਪੰਜ ਕੇਸਾਂ ਦੇ ਵਿੱਚ ਐਫ ਆਈ ਆਰ ਇੱਕ ਹੋਈ ਆ, ਇੱਕ ਹੋਈ ਆ।
ਜੀ ਜੀ ਜੀ
ਤੇ ਇੱਕ ਕੇਸ ਐਫ ਆਈ ਆਰ ਦੇ ਵਿੱਚ ਪੰਜ ਕੇਸ ਵੀ ਇਨਵੋਲਵ ਕੀਤੇ ਗਏ ਆ ਉਹਦੇ ਚ ਜੀ ਫਾਇਦਾ ਮੈਂ ਦੱਸਦਾ ਵੀ ਇਹ ਖੁਸ਼ ਫਿਰਦਾ ਜੀ, ਧੁੰਦੇ ਫਿਰਦੇ ਆ ਜਾਂ ਮਿਸ਼ਨਰੀ ਖੁਸ਼ ਫਿਰਦੇ ਆ ਵੀ ਸਾਡੇ ਵੀ ਇੱਕ ਹੋਈ ਹੈ ਜੀ, ਐਫ ਐਫ ਨਹੀਂ ਹੋਈ, ਉਹ ਹੈਗੀ ਮਲਟੀਪਲ ਐਫ ਆਈ ਆਰ।
ਜੀ।
ਹੁਣ ਉਹਦੇ ਚ ਮੈਂ ਦੱਸਦਾ ਉਹਦਾ ਵੀ ਡਰਾਬੈਕ ਕੀ ਆ, ਵੀ ਉਹ ਹੈ ਹਾਸੇ ਦੀ ਗੱਲ ਹੈ ਜੀ। ਜੇ ਜੀ ਪੰਜ ਕੇਸਾਂ ਚੋਂ ਇੱਕ ਪੰਜਾਂ ਦੀ ਇਕੱਠੀ ਆ ਐਫ ਆਈ ਆਰ, ਜੇ ਵੀ ਇੱਕ ਕੇਸ ਤੋਂ ਵੀ ਚਲੋ ਨਾਨਕਸਰ ਚੋਂ ਨਿਕਲ ਗਿਆ ਤੇ ਭੂਰਾ ਸਾਹਿਬ ਚੋਂ ਨਿਕਲ ਗਿਆ, ਦਰਬਾਰ ਸਾਹਿਬ ਚੋਂ ਨਿਕਲ ਗਿਆ, ਤੇ ਵੀ ਆਪਣਾ ਉਹ ਹੋਰ ਜਿਹੜੇ ਦੋ ਕੇਸ ਆ ਉਹਨਾਂ ਚੋਂ ਤਿੰਨ ਚਾਰਾਂ ਚੋਂ ਜੇ ਨਿਕਲ ਗਿਆ, ਇੱਕ ਚ ਫਸ ਗਿਆ ਨਾ, ਇਹ ਇਹਨੂੰ ਪੰਜਾਂ 'ਚ ਹੀ ਭੁਗਤਣਾ ਪੈਣਾ, ਪੰਜਾਂ ਦੀ ਸਜ਼ਾ ਭੁਗਤਣੀ ਪੈਣੀ।
ਜੀ ਜੀ ਜੀ।
ਉਹ ਮਲਟੀਪਲ ਕੇਸ ਉਹਦਾ ਇਹ ਜਿਹੀ ਵੀ ਵੀ ਗੱਲ ਹੈਗੀ ਵੀ ਇਹ ਨਿਕਲ ਜੂ। ਉਹ ਤਾਂ ਦੇਖੋ ਬਾਰਾਂ ਕੇਸ ਸਾਰੇ ਕੇਸ ਅਸੀਂ ਕੀਤੇ ਸੀ, ਛੱਬੀ ਸਤਾਈ ਕੇਸ ਸੀਗੇ ਜਿਹੜੇ ਵੀਡੀਓ ਭੇਜੇ ਸੀ, ਉਹਦੇ ਚੋਂ ਜਿਹੜੇ ਬਾਰਾਂ ਸੋਲਿਡ ਕੇਸ ਉਹ ਲੱਗੇ, ਬਾਰਾਂ ਸੋਲਿਡ ਲੱਗੇ ਉਹ ਲੱਗੇ ਹਾਂਜੀ।
ਜੀ ਜੀ ਜੀ। ਸੋ ਬਾਬਾ ਜੀ, ਇੱਕ ਆਪਾਂ ਪਿੱਛੇ ਜੇ ਸੁਣਿਆ ਸੀ ਕਿ ਧੁੰਦਾ ਮਾਸ ਵੀ ਖਾਂਦਾ, ਇਹ ਇਹਦਾ ਕੀ ਸੱਚ ਆ?
ਹਾਂਜੀ ਹਾਂਜੀ, ਬਿਲਕੁਲ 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 ਹਾਂਜੀ। ਧੁੰਦਾ ਜੀ ਇਹ ਤਾਂ ਖਾਂਦਾ ਹੀ ਆ ਵੀ ਮੈਨੂੰ ਉੱਥੇ ਆਪਣੇ ਮੁੰਡੇ ਨਿਊਜ਼ੀਲੈਂਡ ਚ ਰਹਿੰਦੇ ਆ ਜੀ, ਉੱਥੇ ਮੁੰਡੇ ਸਾਡੇ ਵੀ ਵੀ ਉੱਥੇ ਮੁੰਡੇ ਉਹਨਾਂ ਨੇ ਮੈਨੂੰ ਹੁਣ ਉਹਦੀ K F C Kentucky Fried Chicken ਦੀ ਮੈਂ ਫੋਟੋ ਵੀ ਭੇਜੀ ਆ। ਉੱਥੇ ਇਹ ਵੀ ਉਹਨਾਂ ਮੁੰਡਿਆਂ ਨੇ ਆਪ ਦੇਖਿਆ ਜੀ, ਉੱਥੇ ਵੀ ਵੀ ਕੁੱਕੜ ਖਾਂਦਾ ਜੀ, ਇਹ ਵੇਖਿਆ ਹੁੰਦਾ ਸੀ ਇਹ, ਤੇ ਆਪ ਮੀਟ ਖਾਂਦਾ ਜੀ, ਇਹ ਮੀਟ ਦਾ ਕਰਦਾ ਵੀ ਕਹਿੰਦਾ ਖਾਓ ਮੀਟ। ਇਹ ਤਾਂ ਜੀ ਇੱਥੋਂ ਤੱਕ ਬੋਲਿਆ ਜੀ। ਹੁਣ ਦੇਖੋ ਤੁਸੀਂ ਗੱਲ, ਹੁਣ ਕਿੰਨੀ ਸ਼ਰਮ ਵਾਲੀ ਗੱਲ ਹੈ, ਤੁਸੀਂ ਇੱਕ ਬੀਬੀ ਹੋ, ਮੈਂ ਤੁਹਾਡੇ ਸਾਹਮਣੇ ਕਰਦੇ ਬਹੁਤ ਸ਼ਰਮ ਆਉਂਦਾ ਮੈਨੂੰ ਤੁਹਾਡੇ ਕੋਲੋਂ। ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਮੋਗੇ ਇਲਾਕੇ ਚ ਇੱਕ ਪਿੰਡ ਚ ਬੋਲਿਆ ਤੇ ਕਹਿੰਦਾ ਕਹਿੰਦਾ ਵੀ ਕਹਿੰਦਾ ਸਿੱਖਾਂ ਦੀਆਂ ਜਨਾਨੀਆਂ ਡੇਰਿਆਂ 'ਚ ਜਾਂਦੀਆਂ, ਡੇਰਿਆਂ 'ਚ ਜਾਂਦੀਆਂ, ਉਹ ਉਹ ਤੇ ਵੀ ਉਹ ਕਹਿੰਦਾ ਵੀ ਉਹ ਡੇਰੇ ਤਾਂ ਮੀਟ ਖਾਂਦੇ ਨੀ, ਮੀਟ ਖਾਂਦੇ ਜੀ। ਫੇਰ ਕਹਿੰਦੇ ਬਲਾਤਕਾਰ ਸਭ ਤੋਂ ਵੱਧ ਕਹਿੰਦਾ ਡੇਰਿਆਂ 'ਚ ਹੁੰਦੇ ਆ। ਕਹਿੰਦਾ ਸਿੱਖਾਂ ਦੀ ਜਨਾਨੀਆਂ ਕਹਿੰਦਾ ਉੱਥੇ ਜਾ ਕੇ, ਇਹ ਤਾਂ ਜੀ ਬਹੁਤ ਬਹੁਤ ਕੁਝ ਬੋਲਿਆ। ਇਹ ਮੀਟ ਨੂੰ ਵਕਾਲਤ ਕਰਦਾ ਜੀ, ਵੀ ਕਹਿੰਦਾ ਮੀਟ ਖਾਣਾ ਚਾਹੀਦਾ। ਇਹਦੇ ਮੀਟ ਖਾਣ ਤੋਂ ਬਾਅਦ, ਇਹ ਸ਼ੁਰੂ ਕਰਨ ਤੋਂ ਬਾਅਦ, ਇਹ ਕਹਿਣ ਤੋਂ ਬਾਅਦ ਹੈਦਰਾਬਾਦ ਦੇ ਵਿੱਚ ਗੁਰਦੁਆਰੇ ਦੇ ਵਿੱਚ ਮੀਟ ਬਣਨਾ ਸ਼ੁਰੂ ਹੋ ਗਿਆ। ਵੀ ਮੀਟ ਬਣਿਆ, ਮੀਟ ਲੰਗਰ 'ਚ ਵਰਤਾਇਆ ਗਿਆ। ਇਹਨੇ ਉਹਨੇ ਇਹਨੇ ਕਿਹਾ ਵੀ ਕਹਿੰਦਾ ਵੀ ਵੀ ਖਾ ਸਕਦਾ ਮੀਟ। ਹੈਦਰਾਬਾਦ ਗੁਰਦੁਆਰੇ 'ਚ ਲੰਗਰ ਬਣਾਇਆ ਗਿਆ ਮੀਟ ਦਾ, ਮੀਟ ਦਾ ਬਣਾ ਕੇ ਉਹ ਸਾਖੀਆਂ ਜੀਆਂ ਉਹਨੂੰ ਸਾਰਿਆਂ ਨੂੰ ਵਰਤਾਈਆਂ ਗਈਆਂ। ਹੁਣ ਹਾਲਾਂਕਿ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਆਉਂਦਾ ਤੇ ਕਬੀਰ ਜੀ ਦੇ, ਭਗਤ ਕਬੀਰ ਜੀ ਵਿੱਚ ਕਿ ਭਾਂਗ ਮਛਲੀ ਸ਼ਰਾਬਾਂ ਜੋ ਜੋ ਪ੍ਰਾਣੀ ਖਾਏ ਤੀਰਥ ਵਰਤ ਨੇਕ ਕੇ ਸਭੇ ਸਤਲ ਜਾਏ। ਗੁਰੂ ਸਾਹਿਬ ਨੇ ਕਿਹਾ, ਗੁਰੂ ਸਾਹਿਬ ਦੇ ਵਿੱਚ ਬਾਣੀ 'ਚ ਇਹ ਵੀ ਆਉਂਦਾ ਵੀ ਮਾਸ ਮੱਛੀ ਦੇ ਨੇੜੇ ਨਹੀਂ ਜਾਣਾ, ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ। ਤੇ ਇਹ ਵੀ ਕਹਿੰਦੇ ਵੀ ਵੀ ਮਾਸ ਮੱਛੀ ਮੂਰਖ ਝਗੜੇ ਕਹਿ ਲੈਂਦੇ ਆ ਗੱਲ।
ਉਹਦੇ ਬਾਅਦ ਗੁਰੂ ਸਾਹਿਬ ਦੂਜੇ ਪਾਸੇ ਵੀ ਜੇ ਗੁਰੂ ਸਾਹਿਬ ਪ੍ਰਮਾਣਿਤ ਸੀਗਾ, ਜੇ ਗੁਰੂ ਸਾਹਿਬ ਪ੍ਰਮਾਣਿਤ ਸੀ, ਲੰਗਰਾਂ 'ਚ ਕਿਉਂ ਨਹੀਂ ਚੱਲਿਆ ਜੀ ਮੀਟ?
ਜੀ ਜੀ
ਲੰਗਰਾਂ 'ਚ ਕਿਉਂ ਨਹੀਂ ਚੱਲਿਆ? ਸੰਤ ਭਿੰਡਰਾਂ ਵਾਲੇ ਕੋਲ ਕਿਸੇ ਨੇ ਸਵਾਲ ਕੀਤਾ ਸੰਤ ਜਰਨੈਲ ਸਿੰਘ ਕੋਲ ਵੀ ਮੀਟ ਵੀ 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 ਖਾਣਾ ਚਾਹੀਦਾ ਸੀ। ਉਹ ਕਹਿੰਦੇ ਤੂੰ ਐਂ ਕਰ, ਕਹਿੰਦੇ ਲੰਗਰ 'ਚ ਆ, ਕਹਿੰਦੇ ਥੱਲੇ ਗੁਰੂ ਰਾਮਦਾਸ ਜੀ ਲੰਗਰ ਜਾ ਉੱਥੇ ਮੀਟ ਮੰਗ, ਤੈਨੂੰ ਦੱਸ ਕੀ ਹੈ। ਕਹਿੰਦੇ ਤੈਨੂੰ ਕਹਿੰਦੇ ਤੈਨੂੰ ਸੋਧਾ ਲਾ ਕੇ ਭੇਜਣਗੇ ਉਹ, ਕਹਿੰਦੇ ਕਹਿੰਦੇ ਲੰਗਰ 'ਚ ਅਸੀਂ ਮੀਟ ਦਾ ਨਾਂ ਵੀ ਨਹੀਂ ਲੈ ਸਕਦੇ, ਆਪਾਂ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਹਾਂ, ਕਦੇ ਸੁਣਿਆ ਜੀ ਆਪਾਂ ਭੋਗ ਪੈਣ ਤੋਂ ਬਾਅਦ ਆਪਾਂ ਮੀਟ ਵਰਤਾਈਏ?
ਬਿਲਕੁਲ ਜੀ, ਨਹੀਂ ਸੁਣਿਆ।
ਇਹਨਾਂ ਨੇ ਜੀ ਜਿਹੜਾ ਕੁਛ ਕਰਨਾ ਸਿੱਖਾਂ ਦੇ ਉਲਟ ਕਰਨਾ, ਇਹਨਾਂ ਜਿਹੜਾ ਕਰਨਾ ਸਿੱਖਾਂ ਦੇ ਉਲਟ ਕਰਨਾ, ਸਿੱਖਾਂ ਦੇ ਉਲਟ ਕਰਨਾ, ਇਹ ਸਿੱਖ ਦੁਖੀ ਬੰਦੇ ਆ ਜੀ, ਬਸ ਗੱਲ ਇਹ ਆ ਮੇਨ।
ਜੀ।
ਹਾਂਜੀ, ਹੋਰ ਸਵਾਲ ਦੱਸੋ।
ਇਹ ਬਾਬਾ ਜੀ ਧੁੰਦਾ ਜਿਹੜਾ ਨਾਮ ਜਪਣ ਨੂੰ ਵੀ ਤੋਤਾ ਰਟਣਾ ਕਿਉਂ ਕਹਿੰਦਾ ਆ?
ਹਾਂਜੀ, ਹੁਣ ਮੈਂ ਤੁਹਾਨੂੰ ਦੱਸੋ ਹੁਣ ਜੀ ਮੈਂ ਤੁਸੀਂ ਮੈਂ ਪਹਿਲਾਂ ਜੀ ਦਸਮ ਬਾਣੀ ਦੀ ਵੀ ਗੱਲ ਕਰਦਾ ਸੀ, ਹੁਣ ਮੈਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਤੇ ਨਾਮ ਗੁਰੂ ਗ੍ਰੰਥ ਸਾਹਿਬ ਜੀ ਸ਼ੁਰੂ ਕਰ ਚੌਦਾਂ ਸੌ ਤੀਹ ਅੰਕ ਆ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇਖੋ ਜੀ, ਗੁਰੂ ਸਾਹਿਬ ਦੇ ਨਾਮ ਜਪਣ ਦੇ ਉੱਤੇ ਸਾਰੇ ਪਾਸੇ ਦੇਖੋ ਗੁਰੂ ਸਾਹਿਬ ਨੇ ਜ਼ਿਕਰ ਕੀਤਾ। ਚੌਦਾਂ ਸੌ ਤੀਹ ਅੰਕਾਂ ਦੇ ਵਿੱਚੋਂ ਤੇਰਾਂ ਸੌ ਤੋਂ ਉੱਤੇ ਅੰਕਾਂ ਦੇ ਵਿੱਚ ਨਾਮ ਦਾ ਜ਼ਿਕਰ ਆਉਂਦਾ, ਨਾਮ ਜਪਣਾ ਚਾਹੀਦਾ, ਇਹ ਡਿਨਾਈ ਕਰਦਾ। ਹੁਣ ਇਹ ਇੱਕ ਚੀਜ਼ ਨਹੀਂ ਕਰਦਾ ਜੀ। ਹੁਣ ਤੁਸੀਂ ਗੁਰੂ ਸਾਹਿਬ ਦੀ ਚੋਰੀ ਚੋਰੀ ਗੱਲ ਦੇਖੋ, ਭਗਤਾਂ ਦੀ ਬਾਣੀ ਇਹ ਨਹੀਂ ਮੰਨਦੇ, ਭੱਟਾਂ ਦੇ ਸੋਈ ਨਹੀਂ ਮੰਨਦੇ, ਭਗਵਤੀ ਸ਼ਬਦ ਇਹ ਨਹੀਂ ਮੰਨਦੇ। ਫਿਰ ਇਹ ਕਰਾਮਾਤ ਬਾਬਾ ਨਾਮਦੇਵ ਜੀ ਗਊ ਜੀ ਕੀਤੀ ਗੁਰੂ ਸਾਹਿਬ ਵਿੱਚ ਲਿਖਿਆ ਜਦ ਉਹਨੂੰ ਨਹੀਂ ਮੰਨਦੇ, ਬਾਬਾ ਨਾਮਦੇਵ ਡੇਰਾ ਫਿਰਿਆ ਫਿਰਿਆ ਸੀ ਤੇ ਉਹਨੂੰ ਨਹੀਂ ਮੰਨਦਾ ਬਾਬਾ ਨਾਮਦੇਵ ਜੀ ਵੀ ਉਹ ਘਰ ਉਹਨੇ ਘਰ ਨੂੰ ਅੱਗ ਲੱਗ ਗਈ ਸੀ, ਉਹ ਸਵੇਰ ਨੂੰ ਘਰ ਬਣ ਗਿਆ ਸੀ, ਤੇ ਉਹਨੂੰ ਨਹੀਂ ਮੰਨਦੇ। ਬਾਬਾ ਨਾਮਦੇਵ ਗਊ ਗਊ ਆਪਣੇ ਕੀ ਭੋਗ ਲਵਾਇਆ ਜੀ, ਉਹਨੂੰ ਨਹੀਂ ਮੰਨਦੇ। ਕਬੀਰ ਜੀ ਦੇ ਗੰਗਾ ਕੀ ਜਨਮ ਟੁੱਟੀ ਜੀ ਉੱਥੇ, ਉਹਨੂੰ ਨਹੀਂ ਮੰਨਦੇ। ਤੇ ਚੁਰਾਸੀ ਲੱਖ ਜੂਨਾਂ ਨਹੀਂ ਮੰਨਦੇ। ਵੀ ਆਪਣਾ ਪ੍ਰਭ ਸਾਥ ਤੇ ਰੱਖ ਕੇ ਸਾਥ ਤੇ ਰੱਖ ਕੇ ਉਹ ਉਸ ਚੀਜ਼ ਨੂੰ ਡਿਨਾਈ ਕਰੇ। ਇਸ ਤੋਂ ਮੁਤਾਬਕ ਤਾਂ ਬਾਬਾ ਦੀਪ ਸਿੰਘ ਵੀ ਗਲਤ ਹੋ ਗਏ ਤੇ ਪੰਜ ਪਿਆਰੇ ਵੀ ਗਲਤ ਹੋ ਗਏ। ਮੈਂ ਮ੍ਰਿਤਕ ਕੋ ਪਾਇਆ ਸਾਡਾ ਬਿਸ਼ਰ ਸਥਾਨ ਮਿਲਾਇਆ, ਉਹਦਾ ਕੀ ਅਰਥ ਹੈ ਜੀ? ਉਹ ਤਾਂ ਫਿਰ ਕਿੱਥੇ ਸਰਾਤੀ ਜਿੱਥੇ ਵੀ ਰਾਏ ਉੱਥੇ ਫਿਰ ਆਖਾ ਅਗਨੀ ਤੇ ਮੈਂ ਸੁਣ ਕੇ ਜੰਮ ਕੇ ਦੂਤ ਨਾ ਹੀ ਤੇਰਾ ਛੱਡਿਆ, ਗੁਰੂ ਸਾਹਿਬ ਦੇ ਵਿੱਚ ਲਿਖਿਆ, ਇਹ ਉਹਨੂੰ ਵੀ ਡਿਨਾਈ ਕਰਦੇ ਆ। ਫਿਰ ਉਸ ਤੋਂ ਬਾਅਦ ਇਹ ਤੁਸੀਂ ਦੇਖੋ ਜੀ ਆਪਣੇ ਤਪਾ ਜੀ ਦੀ ਸਾਖੀ ਆਉਂਦੀ ਹੈ, ਤਿੰਨ ਸੌ ਅਠਾਹਠ ਸਤਾਹਠ ਰੰਗ ਤੇ ਆਉਂਦੀ ਹੈ। ਤਪਾ ਜੀ ਉਹ ਵੀ ਸਿੱਖਾਂ ਦੇ ਗੁਰੂ ਸਾਹਿਬ ਕੋਲ ਲੈ ਕੇ ਆਏ ਤੇ ਵੀ ਉਹ ਕਹਿੰਦੇ ਵੀ ਸਿੱਖ ਕਹਿੰਦੇ ਵੀ ਸੱਚੇ ਪਾਤਸ਼ਾਹ ਵੀ ਸਾਡੇ ਪਿੰਡ ਵੀ ਵੀ ਮੀਂਹ ਨਹੀਂ ਪੈਂਦਾ। ਗੁਰੂ ਸਾਹਿਬ ਨੇ ਬਚਨ ਕੀਤਾ ਵੀ ਤੁਹਾਡੇ ਪਿੰਡ ਸਾਧ ਬੈਠਾ, ਜਿੱਥੇ ਤੇ ਖਿੱਚੀ ਜਾਓਗੇ ਉੱਥੇ ਤੇ ਮੀਂਹ ਪਈ ਜਾਊ। ਸਿੱਖ ਨੂੰ ਖਿੱਚੀ ਗਏ, ਮੀਂਹ ਪਈ ਗਿਆ। ਤੇ ਕਿਤੇ ਫਿਰ ਉਸ ਤੋਂ ਬਾਅਦ ਸਿੱਖਾਂ ਨੇ ਕਿਤੇ ਕਿਸੇ ਨੇ ਉਹਦੀ ਲੱਤ ਖਿੱਚ ਲਈ, ਕਿਸੇ ਬਾਂਹ ਖਿੱਚ ਲਈ, ਉੱਥੇ ਤੇ ਮੀਂਹ ਪਈ ਗਿਆ। ਆਏ ਤਾਂ ਗੁਰੂ ਸਾਹਿਬ ਨੇ ਇਹ ਬਹੁਤ ਕੁਛ ਦੱਸਿਆ। ਫਿਰ ਦੇਖੋ ਜੀ ਚੁਰਾਸੀ ਲੱਖ ਜੂਨਾਂ ਦੀ ਗੱਲ, ਤੁਸੀਂ ਨਾਮ ਦੀ ਗੱਲ ਕਰੋ, ਇਹ ਦੇਖੋ ਜੀ ਨਾਮ ਦੇ ਡਿਨਾਈ ਕਰਕੇ ਵਾਹਿਗੁਰੂ ਸ਼ਬਦ ਨੂੰ ਕਰਦਾ, ਵਾਹਿਗੁਰੂ ਸ਼ਬਦ ਦਾ ਕਹਿੰਦੇ ਬੜਾ ਬਹੁਤ ਕੁਝ ਬੋਲਿਆ ਵਾਹਿਗੁਰੂ ਸ਼ਬਦ ਬਾਰੇ। ਫਿਰ ਇਹਦੇ ਚੁਰਾਸੀ ਲੱਖ ਜੂਨਾਂ ਦੀ ਗੱਲ ਆ, ਉਹ ਤੇ ਤੁਹਾਡੇ ਸੁਣਨਾ ਹੀ ਹੈ ਚੈਨਲ ਤੇ
ਜੀ। ਜੀ
ਜਿਹੜੀ ਚੁਰਾਸੀ ਲੱਖ ਜੂਨਾਂ ਦੀ ਗੱਲ ਹੈ, ਮੇਰੇ ਕੋਲ ਰਿਪੋਰਟ ਪਈ ਹੈ ਜੀ। ਗੁਰੂ ਸਾਹਿਬ ਨੇ ਕਿਹਾ ਸੀ ਅੱਠ ਪੁਆਇੰਟ ਚਾਰ ਮਿਲੀਅਨ ਚੁਰਾਸੀ ਲੱਖ ਜੂਨਾਂ ਵਾ ਤੇ ਵੀ ਸਮੁੰਦਰ ਦੇ ਵਿੱਚ ਤੇ ਧਰਤੀ ਦੇ ਉੱਤੇ ਚੁਰਾਸੀ ਲੱਖ ਜੂਨਾਂ ਤੇ ਗੁਰੂ ਸਾਹਿਬ ਤਾਂ ਇੰਨੇ ਸੌ ਸਾਲ ਪਹਿਲਾਂ ਕਹਤਾ ਜੀ।
ਜੀ।
ਤੇ ਪਰ ਫਿਰ ਵੀ ਆਹ ਜਿਹੜੇ ਇਨਵਾਇਰਨਮੈਂਟ ਵਾਲੇ ਸੀਗੇ, ਇਹਨਾਂ ਦੀ ਰਿਪੋਰਟ ਮੇਰੇ ਕੋਲ ਪਈ ਆ, ਮੈਂ ਤੁਹਾਨੂੰ ਮੈਂ WhatsApp ਤੇ ਭੇਜ ਵੀ ਦਊਂਗਾ ਜੀ, ਪਈ ਆ ਮੇਰੀ ਰਿਪੋਰਟ। ਇੱਕ ਹਜ਼ਾਰ ਸਾਲ ਦੀ ਖੋਜ ਕਰਕੇ ਇਹਨਾਂ ਨੇ, ਇੱਕ ਹਜ਼ਾਰ ਸਾਲ ਦੀ ਖੋਜ ਕਰਕੇ ਇੰਨਾ ਪੈਸਾ ਬਿਲੀਅਨਸ ਬਿਲੀਅਨਸ ਡਾਲਰ ਲਾ ਕੇ ਇਹਨਾਂ ਨੇ ਇੱਕ ਹਜ਼ਾਰ ਦੀ ਖੋਜ ਕਰਕੇ ਬਿਲੀਅਨਸ ਬਿਲੀਅਨਸ ਡਾਲਰ ਲਾ ਕੇ ਇਹਨਾਂ ਨੇ ਆਪਦੀ ਰਿਪੋਰਟ ਕੱਢੀ ਹੈ eight point two eight point two million species, ਵੀ ਅੱਜ ਜੀਵ ਜੰਤੂ ਸਾਰੇ ਪਾ ਕੇ ਨਾ ਬਿਆਸੀ ਲੱਖ ਆ। ਤੇ ਪਰ ਇਹਨਾਂ ਨੇ ਇਹ ਕਿਹਾ ਵੀ ਸੌ ਲੱਖ ਇੱਧਰ ਵੀ ਹੋ ਸਕਦਾ, ਉੱਧਰ ਵੀ ਹੋ ਸਕਦਾ, ਪਰ ਇਹ ਐਕੂਰੇਟ ਫਿਗਰ ਜਿਹੜਾ ਅੱਠ ਪੁਆਇੰਟ ਚਾਰ ਮਿਲੀਅਨ ਜਾਂ ਛਿਆਸੀ ਲੱਖ ਜੂਨਾਂ ਇਹ ਉਹਨਾਂ ਇਹ ਪਤਾ ਕੀ ਕਹਿੰਦੇ ਛਿਆਸੀ ਲੱਖ ਨੂੰ? ਇਹ ਕਹਿੰਦੇ ਜੀ ਕਾਂ, ਗਧਾ, ਸੱਪ, ਸੂਰ ਤੁਹਾਡੇ ਵਿੱਚ ਹੀ ਆ ਸਾਰਾ, ਵੀ ਛਿਆਸੀ ਲੱਖ ਜੂਨਾਂ ਤੁਹਾਡੇ ਵਿੱਚ ਆ ਸਾਰੇ। ਇਹ ਇਸ ਤਰ੍ਹਾਂ ਗੱਲ ਕਰਦੇ ਆ। ਸਾਰਾ ਗੁਰੂ ਸਾਹਿਬ ਸਾਹਿਬ ਨੇ ਝੁਠਲਾਇਆ ਹੋਇਆ ਜੀ ਇਹਨਾਂ ਨੇ ਸਾਰਾ ਵੀ। ਇਹਦੇ ਮੁਤਾਬਕ ਤਾਂ ਪੰਜ ਪਿਆਰੇ ਵੀ ਝੁਠਲਾਏ ਗਏ ਤੇ ਆਪਣਾ ਬਾਬਾ ਦੀਪ ਸਿੰਘ ਸੀਸ ਲੱਥਾ ਵੀ ਝੁਠਲਾਇਆ ਗਿਆ। ਹਾਲਾਂਕਿ ਹੁਣ ਸੀਸ ਲੱਥੇ ਦੀ ਗੱਲ ਤੁਸੀਂ ਤੋਰੀ ਹੈ। ਹਾਲਾਂਕਿ ਇੱਕ ਆਪਣੇ ਰੋਪੜ ਦੇ ਕੋਲ ਸਥਾਨ ਆ, ਇੱਕ ਸ਼ਹਿਜ਼ਾਦਾ ਪਿਸ਼ਾਵਰ ਤੋਂ ਮੁਲਤਾਨ ਤੋਂ ਚੱਲ ਕੇ ਆਇਆ ਸੀ, ਸੀਸ ਕੱਟੇ ਦਾ ਮੁਸਲਮਾਨ ਤੇ ਕੱਟੇ ਆਇਆ ਸੀ। ਉਹ ਸੀਸ ਕੱਟੇ ਨਾਲ ਲੜਦਾ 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 ਰੋਪੜ ਕੋਲ ਆ ਕੇ ਡਿੱਗਿਆ ਸੀ, ਉੱਥੇ ਪੂਰਾ ਹੋਇਆ ਸੀ ਸੀਸ ਕੱਟੇ ਤੋਂ ਬਗੈਰ। ਤੇ ਉੱਥੇ ਅਸੀਂ ਉੱਥੇ ਕਬਰ ਉਹਦੀ ਬਣੀ ਹੋਈ ਆ ਤੇ ਸਿੱਖ ਸਭ ਤੋਂ ਵੱਧ ਸਿੱਖ ਉੱਥੇ ਕਬਰ ਤੇ ਜਾਂਦੇ ਆ, ਸਿੱਖ ਉੱਥੇ ਜਾ ਕੇ ਉੱਥੇ ਪੂਜਦੇ ਆ। ਤੇ ਫਿਰ ਇੱਕ ਆਪਣਾ ਗੋਰਾ ਸੀ ਫਰਾਂਸ ਦੇ ਵਿੱਚ, ਉਹਦਾ ਵੀ ਸੀਸ ਲੱਥੇ ਬਗੈਰ ਜੀ ਲੜਿਆ ਉਹ। ਉਹਨਾਂ ਤੋਂ ਕੋਈ ਆਬਜੈਕਸ਼ਨ ਕਰਦਾ ਨਹੀਂ। ਇਹ ਸਾਡੇ ਜੀ ਬਾਬਾ ਦੀਪ ਸਿੰਘ ਆਬਜੈਕਸ਼ਨ ਕਰਦੇ ਆ ਵੀ ਆਪਣਾ ਵੀ ਪੰਜ ਪਿਆਰਿਆਂ ਤੋਂ ਕਹਿੰਦੇ ਆ ਕਿ ਪੰਜ ਗੁਰੂ ਸਾਹਿਬ ਦੇ ਬੱਕਰੇ ਝਟਕਾਏ ਸੀ। ਗੁਰੂ ਗੋਬਿੰਦ ਸਿੰਘ ਸਾਡੇ ਨਾਲ ਧੋਖਾ ਕਰ ਸਕਦੇ ਜੀ? ਆਪਾਂ ਮੰਨਦੇ ਹੋ ਤੁਸੀਂ ਕਿ ਗੁਰੂ ਗੋਬਿੰਦ ਸਾਡੇ ਗੁਰੂ ਆ, ਵੀ ਗੁਰੂ ਕਦੇ ਆਪਦੇ ਬੱਚਿਆਂ ਨੂੰ ਧੋਖਾ ਕਰ ਸਕਦਾ? ਬਿਲਕੁਲ ਨਹੀਂ। ਇਹ ਇਹ ਵੀ ਗੱਲ ਕਰਦੇ ਇਹਨਾਂ ਨੇ ਸਾਰਾ ਗੁਰੂ ਗ੍ਰੰਥ ਸਾਹਿਬ ਆ ਜਿਹੜੇ ਤੁਸੀਂ ਨਾਮ ਇਸ ਟੋਟਾ ਤੋਤਾ ਦੱਸ ਦਿਓ, ਇਹ ਤਾਂ ਮਖੌਲ ਆਉਂਦਾ ਜੀ। ਕਹਿੰਦਾ ਬਾਜੂ, ਕਹਿੰਦਾ ਬਾਜੂ ਸ਼ਬਦ, ਕਹਿੰਦਾ ਵੀ ਕਹਿੰਦਾ ਵੀ ਬਾਜੂ ਕਰਦਾ, ਕਹਿੰਦਾ ਕਹਿੰਦਾ ਇਹ ਤੋਤਾ ਰੱਖਣਾ, ਕਹਿੰਦਾ ਇਹਦੇ ਚ ਕਹਿੰਦਾ ਕੀ ਹੈ, ਕਹਿੰਦਾ ਕਿਤੇ ਜਾਣਾ ਹੋਵੇ ਕਾਨਪੁਰ, ਕਹਿੰਦਾ ਉੱਥੇ ਡਾਇਰੈਕਸ਼ਨ ਲਿਖੀ ਹੁੰਦੀ ਹੈ, ਕਹਿੰਦਾ ਕਾਨਪੁਰ ਜਾ ਰਹੇ ਇੰਡੀਕੇਸ਼ਨ ਆਈ ਹੈ, ਕਹਿੰਦਾ ਵੀ ਇੱਥੇ ਕਹਿੰਦਾ ਵਾਹਿਗੁਰੂ ਵਾਹਿਗੁਰੂ ਤੁਸੀਂ ਬਾਰ ਬਾਰ ਕਰੀ ਜਾਓ, ਬਾਰ ਬਾਰ ਕਿਵੇਂ ਤੁਸੀਂ ਕਹਿੰਦਾ ਡੈਸਟੀਨੇਸ਼ਨ ਤੇ ਪਹੁੰਚ ਜਾਓਗੇ। ਇਹ ਤਾਂ ਸਾਰਾ ਕੁਝ ਡਿਨਾਈ ਕਰਦੇ ਆ, ਸਾਰਾ ਅੰਮ੍ਰਿਤ ਨੂੰ ਇਹ ਡਿਨਾਈ ਕਰਦੇ ਆ, ਪੰਜ ਬਾਣੀ ਨੂੰ ਇਹ ਡਿਨਾਈ ਕਰਦੇ ਆ, ਸਿੱਖ ਅਰਦਾਸ ਨੂੰ ਇਹ ਡਿਨਾਈ ਕਰਦੇ ਆ, ਵੀ ਨਾਮ ਜਪਣ ਨੂੰ ਇਹ ਡਿਨਾਈ ਕਰਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਇਹ ਡਿਨਾਈ ਕਰਦੇ ਆ, ਵੀ ਆਪਣਾ ਦਸਵਾਂ ਗ੍ਰੰਥ ਨੂੰ ਇਹ ਡਿਨਾਈ ਕਰਦੇ ਆ। ਫਿਰ ਚਲੋ ਜੀ ਉਸ ਤੋਂ ਬਾਅਦ ਆ ਗਏ ਜਿਹੜੇ ਆਪਣੇ ਗੁਰੂ ਘਰ ਆ। ਹੁਣ ਤੁਸੀਂ ਗੁਰੂ ਘਰ ਦੇਖੋ ਕਿੰਨੇ ਗੁਰੂ ਘਰ ਆ ਜੀ। ਦੇਖੋ ਉਹਦੇ ਚੋਂ ਜੀ ਆਪਣਾ ਇੱਕ ਇੱਕ ਗੁਰੂ ਘਰ ਆ ਕਿ ਭਾਈ ਸੇਲਾ ਜੀ, ਭਾਈ ਸੇਲਾ ਜੀ ਬੈਠੇ ਜਿਹਨਾਂ ਦਾ ਨਾਮ ਜੀ, ਤੇ ਉਹਨਾਂ ਨੇ ਉੱਥੇ ਪਾਥੀਆਂ ਦੀ ਗੁਰੂ ਗੁਰੂ ਰਾਮਦਾਸ ਜੀ ਲੰਗਰ ਤੇ ਵੀ ਲੰਗਰ ਆਉਣਾ ਬਾਹਰ ਗਿਆ ਸੀ।
ਜੀ ਜੀ
ਉਹਨਾਂ ਨੇ ਉੱਥੇ ਵੀ ਅਨਾਉਂਸਮੈਂਟ ਕਰਤੀ ਵੀ ਜਿਹੜਾ ਇੱਥੇ ਲੰਗਰ ਲੈ ਕੇ ਆਊ ਉਹਨੂੰ ਪੁੱਤ ਦੀ ਦਾਤ ਮਿਲੂਗੀ, ਪੁੱਤ ਦੀ ਦਾਤ ਮਿਲੂ।
ਜੀ ਜੀ ਜੀ।
ਤੇ ਸਿੱਖ ਉੱਥੇ ਵੀ ਬਾਲਣ ਲਿਆਉਣ ਲੱਗੇ ਤੇ ਵੀ ਉੱਥੇ ਪਾਥੀਆਂ ਲਿਆਉਣ ਲੱਗੇ। ਹੁਣ ਤਾਂ ਗੁਰਦੁਆਰਾ ਬਣਾਇਆ ਜੀ ਪਾਥੀਆਂ ਦਾ ਗੁਰਦੁਆਰਾ।
ਜੀ
ਸੋ ਲੋਕ ਪਾਥੀਆਂ ਚੜਾਉਂਦੇ ਆ, ਜਿਹੜੇ ਪਾਥੀ ਚੜਾਉਂਦੇ ਆ ਉਹਨਾਂ ਦੇ ਮੁੰਡੇ ਹੋਈ ਜਾਂਦੇ ਆ, ਮੁੰਡੇ ਹੁੰਦੇ ਆ।
ਜੀ ਜੀ
ਤੇ ਫਿਰ ਦੇਖੋ ਤੁਸੀਂ ਕਿੰਨੇ ਆਉਂਦੇ ਆ। ਡਾਂਗ ਮਾਰ ਗੁਰਦੁਆਰਾ, ਗੁਰੂ ਸਾਹਿਬ ਡਾਂਗ ਮਾਰੀ ਸੀ ਉੱਥੇ ਪੈਂਤੀ ਮਿਲੀਅਨ ਸੌਰੀ ਮਾਈਨਸ ਪੈਂਤੀ ਦਾ ਟੈਂਪਰੇਚਰ ਉੱਥੇ।
ਜੀ ਜੀ
ਅੱਜ ਪਹਿਲਾਂ ਬਰਫ਼ ਜੰਮਦੀ ਸੀ। ਗੁਰੂ ਸਾਹਿਬ ਕਹਿੰਦੇ ਵੀ ਇੱਥੇ ਲੋਕਾਂ ਨੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਇੱਥੇ ਦਾ ਵੀ ਸਾਡੇ ਕੋਲ ਪੀਣ ਵਾਲਾ ਪਾਣੀ ਹੈ ਨਹੀਂ। ਫਿਰ ਗੁਰੂ ਸਾਹਿਬ ਨੇ ਉੱਥੇ ਡਾਂਗ ਮਾਰੀ ਸੀ ਵਿੱਚ, ਉਸ ਝੀਲ ਦੇ ਵਿੱਚ ਅੱਜ ਤੱਕ ਉਹ ਜੰਮਿਆ ਨਹੀਂ ਪਾਣੀ ਉੱਥੇ।
ਜੀ
ਦੇਖੋ ਉੱਥੇ ਵੀ ਲੋਕ ਪੀਂਦੇ ਆ। ਉਹ ਦੇਖੋ ਤੁਸੀਂ। ਫਿਰ ਉਸ ਤੋਂ ਬਾਅਦ ਵੀ ਗੁਰਦੁਆਰਾ ਰੀਠਾ ਸਾਹਿਬ ਦੇਖੋ, ਰੀਠਾ ਸਾਹਿਬ ਵੀ ਚੜਾਉਂਦਾ, ਉਹਦਾ ਵੀ ਕੇਸ ਲਿਆ ਆਇਆ।
ਜੀ
ਰੀਠਾ ਸਾਹਿਬ ਚੜਾਉਂਦਾ ਵੀ ਕਹਿੰਦਾ ਰੀਠੇ ਮਿੱਠੇ ਹੋ ਹੀ ਨਹੀਂ ਸਕਦੇ, ਕਹਿੰਦਾ ਵੀ ਉੱਥੇ ਵੀ ਇਹਨਾਂ ਨੇ ਸਿੱਖਾਂ ਨੇ ਕੈਮੀਕਲ ਪਾਇਆ ਜੀ, ਕਹਿੰਦਾ ਉਹਦੇ ਜੜ੍ਹਾਂ ਦੇ ਵਿੱਚ ਤੇ ਪਾਇਆ। ਹਾਲਾਂਕਿ ਰੀਠਾ ਸਾਹਿਬ ਦੇ ਹੁਣ ਵੀ ਪ੍ਰਸ਼ਾਦ ਲੈ ਕੇ ਆਉਂਦਾ ਤੇ ਉੱਥੇ ਰੀਠਾ ਸਾਹਿਬ ਨੂੰ ਚੜਾਉਂਦਾ, ਫਿਰ ਪੰਜਾ ਸਾਹਿਬ ਨੂੰ ਚੜਾਉਂਦਾ ਚੜਾਉਂਦਾ, ਪਹਾੜ ਰੋਕ ਨਹੀਂ ਸਕਦੇ ਗੁਰੂ ਸਾਹਿਬ। ਉਹ ਇਹਨੇ ਹਰੇਕ ਤੁਹਾਡੇ ਆਪਣੇ ਗ੍ਰੰਥ ਸਾਰੇ ਚੀਜ਼ ਨੂੰ ਝੁਠਲਾਇਆ ਜੀ।
ਜੀ।
ਹਜ਼ੂਰ ਸਾਹਿਬ ਨੇ ਇੱਕ ਦੁਕਾਨ ਦੱਸਦਾ, ਕਹਿੰਦਾ ਹਜ਼ੂਰ ਸਾਹਿਬ ਇੱਕ ਦੁਕਾਨ ਆ।
ਜੀ।
ਦਸਵੇਂ ਪਾਤਸ਼ਾਹ ਦਾ ਵਿਰੁੱਧ ਆ ਜੀ, ਦਸਵੇਂ ਪਾਤਸ਼ਾਹ ਦਾ ਨਾਂ ਨਹੀਂ ਕਰਨਾ ਚਾਹੁੰਦੇ ਬੰਦੇ ਵਿਸ਼ਨੂੰ ਸਾਰੇ।
ਹੈਲੋ।
ਹਾਂਜੀ, ਹੋਰ?
ਜੀ।
ਹਾਂਜੀ,
ਸੋ ਬਾਬਾ ਜੀ, ਚੈਨਲ ਦੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੇ ਧੰਨਵਾਦ ਕਰਦੇ ਹਾਂ ਚੈਨਲ ਦੀ ਤਰਫ ਤੋਂ ਤੁਹਾਡਾ। ਤੇ ਸੰਗਤਾਂ ਨੂੰ ਇਹ ਗੱਲ ਜ਼ਰੂਰ ਕਲੀਅਰ ਹੋ ਗਈ ਕਿ ਇਹ ਮਸ਼ੀਨਰੀ ਮਾਈਂਡ ਲੋਕ ਆ ਜੋ ਉਹਨਾਂ ਨੂੰ ਤੁਸੀਂ ਹਮੇਸ਼ਾ ਹੀ ਜਿਹੜਾ ਹੈਗਾ ਝਿੜਕ ਕੇ ਰੱਖਦੇ ਹੋ। ਸੋ ਬਾਬਾ ਜੀ, ਏਦਾਂ ਦੇ ਲੋਕ ਆ ਜਿਹੜੇ ਗਲਤ ਪ੍ਰਚਾਰ ਕਰਦੇ ਆ, ਦੁਨੀਆ ਨੂੰ ਗਲਤ ਕਿਰਾਏ ਪਾਉਂਦੇ ਆ।
ਇੱਕ ਇੱਕ ਬੇਨਤੀ ਕਰਨੀ ਜੀ, ਇੱਕ ਬੇਨਤੀ ਕਰਨੀ ਜੀ ਲਾਸਟ।
ਜੀ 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 ਜੀ
ਹਾਂਜੀ ਹਾਂ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਜੀ, ਵਿਦ ਗ੍ਰੇਸ ਆਫ ਆਲਮਾਈਟੀ, ਸੱਚੇ ਪਾਤਸ਼ਾਹ ਦੀ ਮਿਹਰ ਸਦਕਾ, ਹਾਂਜੀ, ਤੇ ਇਹਨੂੰ ਇੱਕ ਦਿਨ ਇਹਨੂੰ ਸੀਖਾਂ ਥੱਲੇ ਮਗਰ ਜਾਣਾ ਪੈਣਾ ਜੀ।
ਜੀ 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 ਜੀ
ਅਸੀਂ ਇਹ ਕਰ ਰਹੇ ਹਾਂ, ਹੁਣ ਡੀਜੀਪੀ ਦੀ ਪੇਸ਼ੀ ਹੈ ਜੀ ਇਹਦੇ ਕੇਸਾਂ ਦੇ ਵਿੱਚ ਵੀ ਵੀ ਪੰਜਾਬ ਪੁਲਿਸ ਇਹਦੀ ਸਹਾਇਤਾ ਕਰ ਰਹੀ ਆ, ਪੰਜਾਬ ਗੌਰਮੈਂਟ ਇਹਦੀ ਸਹਾਇਤਾ ਕਰ ਰਹੀ ਆ ਕੇਸਾਂ ਦੇ ਵਿੱਚ।
ਜੀ ਜੀ
ਅਸੀਂ ਕੇਸ ਕਰਕੇ ਡੀਜੀਪੀ ਦੀ ਪੇਸ਼ੀ ਆ ਗਿਆਰਾਂ ਜਨਵਰੀ ਦੀ, ਗਿਆਰਾਂ ਜਨਵਰੀ ਪੇਸ਼ੀ ਆ, ਇਹ ਉੱਥੇ ਹੋਣੀ ਆ।
ਜੀ ਜੀ
ਤੇ ਉਸ ਤੋਂ ਬਾਅਦ ਡੀਜੀਪੀ ਨੂੰ ਵੀ ਪੇਸ਼ੀ ਆ ਵੀ ਉੱਥੇ ਵੀ ਵੀ ਤੁਸੀਂ ਇਹਨੂੰ ਕਿਉਂ ਨਹੀਂ ਅੰਦਰ ਕੀਤਾ।
ਜੀ।
ਇਹਨੂੰ ਇੱਕ ਦਿਨ ਅੰਦਰ ਜਾਣਾ ਹੀ ਪੈਣਾ ਜੀ, ਤੁਹਾਡੇ ਸਾਹਮਣੇ ਅੰਦਰ ਜਾਣਾ ਹੀ ਪੈਣਾ।
ਜੀ
ਕਿਵੇਂ ਹੁੰਦਾ ਇਹ ਜੇ ਪਾਪ ਜਦੋਂ ਬੰਦੇ ਦੇ ਜ਼ਿਆਦਾ ਵੱਧ ਜਾਂਦੇ ਨੇ ਉਦੋਂ ਹੁੰਦਾ ਜੀ।
ਜੀ
ਇਹ ਅੱਗੇ ਤਾਂ ਸੀ ਨਾਨਕਸਰ ਨੂੰ ਬੋਲਦਾ ਸੀ, ਚਲੋ ਇੱਕ ਨਾਨਕਸਰ ਨੂੰ ਬੋਲਦਾ ਸੀ, ਉਹ ਤਾਂ ਸਾਡੇ ਨਾਲ ਚਲੋ ਪੈ ਗਿਆ ਜੀ, ਅਸੀਂ ਚਲੋ ਕਰ ਲਿਆ ਕੇਸ ਨਾ।
ਜੀ
ਹੁਣ ਇਹ ਟਕਸਾਲ ਨੂੰ ਸਿੱਧਾ ਬੋਲਣ ਲੱਗ ਗਿਆ ਕੀ ਬਾਬਾ ਹਰਨਾਮ ਸਿੰਘ ਨੂੰ ਬੋਲਦਾ ਇਹ ਸਾਰਾ ਕੁਝ ਟਕਸਾਲ।
ਬਿਲਕੁਲ
ਬਾਬਾ ਜੇ ਬਾਬਾ ਹਰਨਾਮ ਸਿੰਘ ਜੀ ਇੱਥੇ ਆਏ ਸੀ, ਮੈਂ ਤੇ ਜੰਡੀ ਸਾਹਿਬ ਅਸੀਂ ਸਤਿਕਾਰ ਕੀਤਾ ਉਹਨਾਂ ਦਾ, ਵਧੀਆ ਕੀਤਾ ਵੀ ਉਹ ਵੀ ਮੈਂ ਮੈਂ ਕਿਹਾ ਇਹ ਬਾਬਾ ਹਰਨਾਮ ਸਿੰਘ ਜੀ, ਇਹ ਤੁਸੀਂ ਇਸ ਜਿਹੇ ਗੱਲਾਂ 'ਚ ਨਾ ਪਾਓ।
ਜੀ ਜੀ
ਇਹਨਾਂ ਨੇ ਸਾਨੂੰ ਪਹਿਲਾਂ ਅਕਾਲ ਤਖਤ ਤੋੜਿਆ, ਫਿਰ ਇਹਨਾਂ ਸਾਨੂੰ ਟਕਸਾਲਾਂ ਨਾਲ ਤੋੜ ਲਿਆ। ਇਹ ਬਾਬਾ ਹਰਨਾਮ ਸਿੰਘ ਜੀ ਆਪਣੇ ਬਾਬਾ ਦੀਪ ਸਿੰਘ ਜੀ ਟਕਸਾਲ ਦੇ ਮੁਖੀ ਹੈ, ਬਾਬਾ ਹਰਨਾਮ ਸਿੰਘ ਸੰਤ ਜਰਨੈਲ ਸਿੰਘ ਜੀ ਟਕਸਾਲ ਦੇ ਮੁਖੀ ਹੈ, ਤੇ ਬਾਬਾ ਦੀਪ ਆਪਣਾ ਬਾਬਾ ਹਰਨਾਮ ਸਿੰਘ ਜੀ ਨੇ ਦਰਬਾਰ ਸਾਹਿਬ ਦੇ ਵਿੱਚ ਦਰਬਾਰ ਸਾਹਿਬ ਸ਼ਹੀਦਾਂ ਦੀ ਯਾਦਗਾਰ ਬਣਾਈ ਹੈ।
ਜੀ
ਤੁਸੀਂ ਇੱਕ ਸਰੋਪਾ ਹੀ ਪਾਉਣਾ, ਤੁਸੀਂ ਆਪਾਂ ਕਿਉਂ ਆਪਾਂ ਇਸ ਚੀਜ਼ ਨੂੰ ਕਰਦੇ ਹਾਂ? ਕੋਈ ਇਤਰਾਜ਼ ਨਹੀਂ ਹੈ ਜੀ, ਅਮਰੀਕਾ 'ਚ ਕੁਛ ਨਹੀਂ ਹੈਗਾ, ਸਾਰੇ ਸਤਿਕਾਰ ਕਰਦੇ, ਪਰ ਇਹਨਾਂ ਦਾ ਦੀਵਾਨ ਬੰਦ ਆ ਜੀ। ਇਹਨਾਂ ਮੈਂ ਦੋ ਹਜ਼ਾਰ ਤੇਰਾਂ 'ਚ ਸੀਗਾ ਅਮਰੀਕਾ ਦੇ ਗੁਰਦੁਆਰਾ ਫਰੀਮੌਂਟ 'ਚ, ਮੈਂ ਪੰਜਾ ਸਿੰਘ ਸੀ, ਇਹਨੇ ਬਹੁਤ ਜ਼ੋਰ ਲਾਇਆ ਜਿੱਥੇ ਆਉਣ, ਅਸੀਂ ਕਿਹਾ ਵੀ ਅਸੀਂ ਇੱਥੇ ਬੰਦ ਨਹੀਂ ਦੇਣਾ, ਵੀ ਜੇ ਆਉਣਾ, ਮੈਂ ਇਹਨੂੰ ਕਿਹਾ ਸੀ ਵੀ ਮੈਂ ਕੰਡੀਸ਼ਨ ਲਾਈ ਸੀ, ਮੈਂ ਤੈਨੂੰ ਭਾਈ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਨਾਲ ਵਿਚਾਰ ਕਰਨੀ ਪਊ। ਮੈਂ ਪੇਪਰ 'ਚ ਕਢਾਇਆ, ਇਹ ਮੁੱਕਰ ਗਿਆ ਜੀ, ਕਹਿੰਦਾ ਮੈਂ ਨਹੀਂ ਵਿਚਾਰ ਕਰਨੀ। ਇਹੀ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਪਰ ਇਹ ਵੀ ਅਸੀਂ ਸਾਡੇ ਨਾਲ ਜਿਹੜੀ ਗੱਲ ਹੋਈ ਆ, ਇਹਨੂੰ ਹੁਣ ਵੀ ਸਾਨੂੰ ਤਾਂ ਪਰਮਾਤਮਾ ਦਾ ਆਸਰਾ, ਮਹਾਰਾਜ ਦਾ ਆਸਰਾ, ਤੇ ਵੀ ਉਹਦੇ ਮੁਤਾਬਕ ਅਸੀਂ ਚੱਲਾਂਗੇ।
ਜੀ ਜੀ ਜੀ।
ਹੋਰ ਜੀ ਕੋਈ?
ਜੀ ਬਾਬਾ ਜੀ, ਇਸ ਚੈਨਲ K P A T V channel ਨਾਲ ਜੁੜੇ ਰਹਿਣ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਇਹਨੂੰ ਆਪਾਂ ਚਾਹੁੰਦੇ ਹਾਂ ਕਿ ਪੂਰੇ ਪੰਥ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਲੋਕਾਂ ਨੂੰ ਜਿਹੜੀ ਸਜ਼ਾ ਹੋਣੀ ਚਾਹੀਦੀ ਆ, ਜੋ ਅਹ, ਸਾਡੀ ਬਾਣੀ ਦੇ ਵਿਰੁੱਧ ਆ, ਦਸਮ ਗ੍ਰੰਥ ਦੇ ਵਿਰੁੱਧ ਆ, ਗੁਰੂ ਕੌਤਕਾਂ ਨੂੰ ਨਹੀਂ ਮੰਨਦੇ, ਗੁਰੂ ਦੀਆਂ ਕਰਾਮਾਤਾਂ ਨੂੰ ਨਹੀਂ ਮੰਨਦੇ, ਇਹ ਬਿਲਕੁਲ ਗਲਤ ਆ। ਤੇ ਸੋ ਬਾਬਾ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।